ਅੱਜ ਅਸੀਂ ਘੱਟੋ ਘੱਟ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਰਾਜਸਥਾਨ ਦੇ ਉਸ ਮਾਰੂਥਲ ਦੇ ਵਿੱਚ ਆ ਗਏ ਆ ਜਿੱਥੇ ਕੋਈ ਨਹੀਂ ਆਉਂਦਾ।
ਜੈਸਲਮੇਰ ਦਾ ਜਿਹੜਾ ਥਾਰ ਅੱਗੇ ਦੱਸਿਆ ਡੈਜ਼ਰਟ ਹੈਗਾ, ਉਹਦੇ ਵਿੱਚ ਪਹਿਲਾਂ ਐਂ ਸਿੱਟੀ ਹੋਈ ਸੀਗੀ, ਫਿਰ ਉੱਥੇ ਜਾ ਕੇ ਦੇਖਿਆ ਉੱਥੋਂ ਥੋੜ੍ਹਾ ਜਿਹਾ ਪਾਣੀ ਘਟਦਾ ਘਟਦਾ ਹੁਣ ਇਹ ਇੱਕ ਰਾਹ ਦੇ ਵਿੱਚ ਰਿਫਾਈਨਰੀ ਲੱਗ ਗਈ, ਜਿਹੜੇ ਐਚ ਪੀ ਸੀ ਐਲ ਦੀ ਜਿਹੜੀ ਰਿਫਾਈਨਰੀ ਆ, ਉਹ ਰਿਫਾਈਨਰੀ ਇਦਾਂ ਵੀ ਹਿੱਕ ਕੇ ਲੈ ਗਿਆ ਪਾਣੀ ਇਸ ਜਗ੍ਹਾ ਤੋਂ ਢਾਈ ਸੌ ਕਿਲੋਮੀਟਰ ਦੂਰ।
ਹਾਂਜੀ, ਉਹ ਪਿੰਡ ਹੈਗਾ ਨਾਚਨਾ, ਇਹਦੇ ਉੱਤੇ ਹੀ ਪੈਂਦਾ ਨਹਿਰ ਦੇ ਉੱਥੇ।
ਹਾਂਜੀ,
ਇਹਨਾਂ ਨੇ ਉਹਨੂੰ ਇਸੇ ਤਰ੍ਹਾਂ ਦੀ ਵਾਟਰ ਬਾਡੀ ਸਟੋਰੇਜ ਬਣਾ ਕੇ ਉੱਥੋਂ ਮਤਲਬ ਪਾਣੀ ਇਕੱਠਾ ਕਰਕੇ ਫਿਰ ਮੋਟਰਾਂ ਨਾਲ ਧੱਕ ਕੇ ਢਾਈ ਸੌ ਕਿਲੋਮੀਟਰ ਉਹ ਲੈ ਕੇ ਗਏ ਆ ਬਾੜਮੇਰ।
ਵੀ ਬਾੜਮੇਰ ਬਾੜਮੇਰ ਲੈ ਗਏ, ਬਾੜਮੇਰ ਰਿਫਾਈਨਰੀ
ਬਾੜਮੇਰ ਲੱਗੀ ਆ ਉਹ ਰਿਫਾਈਨਰੀ, ਰਿਫਾਈਨਰੀ ਲੱਗੀ ਆ। ਤੇ ਮੋਹਨਗੜ੍ਹ ਦੇ ਕੋਲੇ ਇੱਕ ਪਿੰਡ, ਆਪਾਂ ਉੱਥੇ ਰੁਕੇ ਸੀ ਨਹਿਰ ਦੇ ਬਿਲਕੁਲ ਨਾਲ, ਤੇ ਉੱਥੇ ਆਪਾਂ ਦੇਖਿਆ ਜਿਹੜਾ ਕਿਸਾਨ ਉਹ ਮਤਲਬ ਪਾਣੀ ਐ ਚੱਲ ਰਿਹਾ ਤੇ ਨਾਲ ਉਹਦਾ ਟੋਆ ਪੱਟਿਆ ਹੋਇਆ ਕਿਸਾਨ ਦਾ, ਦੋ ਫੁੱਟ ਤੇ ਆ ਪਾਣੀ ਥੱਲੇ।
ਜੀ। ਹਾਂਜੀ,
ਮਤਲਬ ਰਾਜਸਥਾਨ ਚ ਕਦੇ ਸੋਚ ਸਕਦੇ ਦੋ ਫੁੱਟ ਤੇ ਪਾਣੀ ਹੋਵੇ?
ਕਦੇ ਪੂਰੇ ਦੇ ਪੂਰੇ ਥਾਰ ਦੇ ਜਿੱਥੇ ਇਰੀਗੇਸ਼ਨ ਇਹਨਾਂ ਦੀ ਹੋਈ, ਇਹਨਾਂ ਨੂੰ ਮਲੇਰੀਆ ਨੇ ਬਹੁਤ ਬੁਰੀ ਤਰ੍ਹਾਂ ਝੰਬਿਆ। ਜਿੱਥੇ ਉਹ ਪਾਣੀ ਨਹੀਂ ਪਹੁੰਚਿਆ ਉਸ ਜਗ੍ਹਾ ਦੇ ਉੱਤੇ ਉਹ ਵੇਰੀਐਂਟ ਮੱਛਰ ਦਾ ਹੈ ਨਹੀਂਗਾ। ਜਿਹੜੀ ਸਾਡੀ ਬੰਦੀ ਦੀ ਵਾਰੀ ਗੱਲ ਹਰ ਵਾਰੀ ਕਰ ਦਿੰਦੇ ਆ ਵੀ ਨਹਿਰੀ ਬੰਦੀ ਆ ਗਈ, ਸਾਡੇ ਕਿਸੇ ਨੇ ਇੱਕ ਮੋਟਰ ਵੀ ਵਾਧੂ ਕਿਸੇ ਕਿਸਾਨ ਨੇ ਪਾ ਲਈ, ਉਹਦੇ ਤੇ ਮੁਕੱਦਮਾ ਦਰਜ ਹੋ ਜਾਂਦਾ।
ਹੂੰ
ਇੱਥੇ ਪਾਣੀ ਆਵਾਗਾਉਣ ਫਿਰੀ ਜਾਂਦਾ, ਇੱਥੇ ਪਾਈਪਾਂ ਰਾਹੀਂ ਵੀ ਚੋਂਦਾ ਪਾਣੀ ਆਵਾਗਾਉਣ ਹੀ ਚੋਈ ਜਾਂਦਾ। ਉਹਨੇ ਸੇਮ ਬਣਾਈ ਹੋਈ ਆਲੇ ਦੁਆਲੇ ਦੇ ਏਰੀਏ। ਪਝੱਤਰ ਹਜ਼ਾਰ ਕਰੋੜ ਦਾ ਪ੍ਰੋਜੈਕਟ ਲੱਗਾ ਇਹਦੇ ਤੇ, ਇਸੇ ਕਨਾਲ ਦੇ ਉੱਤੇ, ਸਿਰਫ ਤੇ ਸਿਰਫ ਜਿਹੜਾ ਪਾਣੀ ਉਥੋਂ ਲੁੱਟਿਆ ਆਉਂਦਾ ਪੰਜਾਬ ਦਾ, ਉਹਦੀ ਵਜ੍ਹਾ ਕਰਕੇ।
ਹੂੰ
ਉਹ ਪਝੱਤਰ ਹਜ਼ਾਰ ਕਰੋੜ ਦੇ ਵਿੱਚੋਂ ਇਹ ਆਪਦਾ ਚਲੋ ਰਾਜਸਥਾਨ ਦੀ ਸਰਕਾਰ ਛੱਬੀ ਪਰਸੈਂਟ ਹਿੱਸਾ ਰੱਖਦੀ ਆ, ਬਾਕੀ ਸਾਰਾ ਐਚ ਪੀ ਸੀ ਐਲ ਦਾ ਉਹਦੇ ਚੋਂ ਹੈਗਾ। ਪੰਜਾਬ ਦੀ ਹਿੱਕਾਂ ਦੇ ਉੱਤੋਂ ਦੀ ਨਹਿਰਾਂ ਚੀਰ ਕੇ ਜਿਹੜਾ ਇੱਥੇ ਲੈ ਕੇ ਆਂਦਾ ਵਾ।
ਹੂੰ
ਜ਼ਿਲ੍ਹਾ ਕਪੂਰਥਲਾ ਬਿਲਕੁਲ ਜਮਾਂ ਕੋਈ ਨਹਿਰ ਨਹੀਂ ਉੱਥੇ, ਇਦਾਂ ਹੀ ਦੁਆਬੇ ਦੇ ਵਿੱਚ ਮੋਟੇ ਰੂਪ ਦੇ ਵਿੱਚ ਕਹਿਣਾ ਹੋਵੇ ਵੀ ਇਹ ਨਹਿਰਾਂ ਹੈ ਹੀ ਨਹੀਂ।
ਨਹਿਰ ਹੀ ਹੈ ਨਹੀਂ। ਹੂੰ ਨਹਿਰ ਹੈ ਨਹੀਂ।
ਇੱਥੇ ਟਿੱਬਿਆਂ ਦੇ ਵਿੱਚ ਇਹ ਜਿਹੜੀਆਂ ਨਹਿਰਾਂ ਖੜੀਆਂ
ਸ਼ੇਰਪੁਰਾ ਬਲਾਕ ਆ ਇੱਧਰ ਮਲੇਰਕੋਟਲੇ ਕੋਲੇ, ਉੱਥੇ ਪਾਣੀ ਹੈ ਨਹੀਂ।
ਮਲੇਰਕੋਟਲੇ ਵਾਲੇ ਬੰਨੇ,
ਹੋਰ ਵੀ ਕਾਫੀ ਖਿੱਤੇ ਪੰਜਾਬ ਦੇ ਹੈਗੇ ਜਿੱਥੇ ਜਿੱਥੇ ਪਾਣੀ ਹੈ ਨਹੀਂ, ਹੈ ਨਹੀਂਗਾ।
ਬਿਲਕੁਲ ਨਹਿਰੀ ਪਾਣੀ ਹੈ ਨਹੀਂਗਾ।
ਆਪਾਂ ਤਾਂ ਆਪਦੀ ਮਰਜ਼ੀ ਨਾਲ ਕਿਹੜੀ ਨਹਿਰ 'ਚ ਪਾਣੀ ਛੱਡਣਾ, ਕਿਹੜੀ 'ਚ ਨਹੀਂ ਛੱਡਣਾ, ਇਹ ਕੋਈ ਆਪਣੇ 'ਚ ਕੋਈ ਮਤਲਬ ਕੋਈ ਅਧਿਕਾਰ ਖੇਤਰ 'ਚ ਹੀ ਹੈ ਨਹੀਂ।
ਜਿਹੜੀ ਇੱਕ ਕਰੋੜ ਸਾਡੀ ਇਹਦੋਂ ਵੱਧ ਦੀ ਜਿਹੜੀ ਖੇਤੀ ਆ, ਉਹਦੇ ਲਈ ਸਫੀਸ਼ੀਐਂਟ ਪਾਣੀ ਨਹੀਂ ਹੈਗਾ ਜਿਹੜਾ ਨਹਿਰੀ ਆ।
ਹੂੰ
ਹਜ਼ਾਰਾਂ ਸਾਲਾਂ ਦੇ ਪ੍ਰੋਸੈਸ ਦੇ ਨਾਲ ਜਿਹੜਾ ਕੁਦਰਤਨ ਜਿਹੜਾ ਧਰਤੀ ਦੇ ਹੇਠਾਂ ਪਾਣੀ ਜਾਂਦਾ ਆ, ਉਹ ਸਾਨੂੰ ਕੱਢਣ ਲਈ ਮਜਬੂਰ ਹੋਣਾ ਪੈਂਦਾ।
ਹੂੰ
ਹੁਣ ਆਪਾਂ ਜਿੱਥੇ ਖੜੇ ਆ, ਇਹ ਬੀਕਾਨੇਰ ਜ਼ਿਲ੍ਹਾ, ਬੀਕਾਨੇਰ ਜ਼ਿਲ੍ਹੇ ਦਾ ਆਹ ਜਿਹੜਾ ਪ੍ਰੋਜੈਕਟ ਦੇਖ ਰਹੇ ਹੋ ਤੁਸੀਂ, ਬੀਕਾਨੇਰ ਉਹ ਨਹਿਰ ਸਿੱਧੀ ਉੱਥੋਂ ਨਿਕਲ ਰਹੀ ਆ, ਉਹਦੇ ਚੋਂ ਇੱਕ ਸੈਕਸ਼ਨ ਬਾਹਰ ਨੂੰ ਕੱਢ ਕੇ ਇੱਥੇ ਪੱਚੀ, ਪਹਿਲਾਂ ਜਾਣੀ ਇੱਥੇ ਗੱਲ ਕਰਨ ਤੋਂ ਪਤਾ ਲੱਗਿਆ ਵੀ ਇੱਥੇ ਜੰਗਲ ਸੀ, ਇਹ ਜੰਗਲ 'ਚ ਨਹਿਰ ਖੁੱਲੀ ਛੱਡੀ ਹੋਈ ਸੀ। ਤੇ ਹੁਣ ਇਹਨਾਂ ਨੇ ਕੀ ਕੀਤਾ, ਇਹਨੂੰ ਆਹ ਜਿਹੜੀ ਇੱਥੋਂ ਕੱਢ ਕੇ ਬਾਹਰ ਇਹਦਾ ਮਤਲਬ ਨਹਿਰ ਚੋਂ ਇੱਕ ਹਿੱਸਾ ਜਿਹੜਾ ਜੰਗਲ ਨੂੰ ਜਾਂਦਾ ਸੀ, ਉਹਦੀ ਇੱਕ ਡਿੱਗੀ ਨੁਮਾ ਇੱਕ ਮਤਲਬ ਸਟੋਰੇਜ ਵਾਟਰ ਬਾਡੀ ਵੀਹ ਪੱਚੀ ਏਕੜ ਦੀ ਦੱਸਦੇ ਆ ਜਿਹੜੇ ਇੱਥੇ ਦੱਸਣ ਵਾਲੇ ਆ। ਹਜੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਹੋ ਸਕਦੀ ਆ। ਐਂ ਦੇਖਣ 'ਚ ਉਹ ਜਿਹੜੀ ਆ ਇੱਧਰਲੀ ਆ ਜਿਹੜੀ ਆ ਬਣਦੀ ਆ ਸਾਈਡ ਵਾਲ, ਉਹਦੀ ਉਹਦੀ ਕੋਈ ਆਪਾਂ ਨੂੰ ਸੀਮਾ ਦਿਖ ਨਹੀਂ ਰਹੀ ਵੀ ਕਿੱਥੋਂ ਤੱਕ ਵੱਡੀ ਆ। ਹੈ ਇਹ ਵਾਟਰ ਬਾਡੀ ਸਟੋਰੇਜ ਆ, ਵੀਹ ਪੱਚੀ ਏਕੜ ਦੀ ਇੱਥੇ ਸਟੋਰ ਕਰ ਰਹੇ ਆ ਪਾਣੀ ਨੂੰ। ਇਹ ਇਹਨਾਂ ਦਾ ਆਹ ਇੱਕ ਪ੍ਰੋਜੈਕਟ ਆ, ਹੋਰ ਪ੍ਰੋਜੈਕਟ ਵੀ ਆ। ਤੁਸੀਂ ਅਗਲੇ ਪ੍ਰੋਜੈਕਟ ਬਾਰੇ ਦੱਸੋ ਜਿਹੜਾ ਆਪਾਂ ਇਦੋਂ ਅਗਲਾ ਪ੍ਰੋਜੈਕਟ ਆ, ਉਹਦੇ ਤੇ ਵੀ ਗੱਲ।
ਹਾਂਜੀ, ਇਹ ਇਹ ਨਾ ਇਹ ਅਸਲ 'ਚ ਥੋੜਾ ਜਿਹਾ ਸਕਿਪ ਕਰਕੇ, ਇਹ ਵੀਹ ਪੱਚੀ ਕਿਲੋਮੀਟਰ ਆ, ਇਹ ਏਕੜ ਨਹੀਂ ਆ ਇਹ।
ਹਾਂਜੀ, ਉਹ ਸੌਰੀ, ਇੱਕ ਕਿਲੋਮੀਟਰ ਹੀ ਹੈ।
ਆਹ ਇਹ ਕਿਲੋਮੀਟਰ ਗਾਂਹ, ਇਹ ਆਹ ਕਿਲੋਮੀਟਰ ਦੇ ਵਿੱਚ ਇਹਦੇ ਚੋਂ ਜਿਹੜਾ ਮੇਨ ਇਹ ਕਿਵੇਂ ਕਿਵੇਂ ਡਿਵਾਈਡ ਹੋਈ ਇਹ ਨਹਿਰ, ਜੈਸਲਮੇਰ ਦਾ ਜਿਹੜਾ ਥਾਰ ਅੱਗੇ ਦੱਸਿਆ ਡੈਜ਼ਰਟ ਹੈਗਾ, ਉਹਦੇ ਵਿੱਚ ਪਹਿਲਾਂ ਐਂ ਸਿੱਟੀ ਹੋਈ ਸੀਗੀ, ਫਿਰ ਉੱਥੇ ਜਾ ਕੇ ਦੇਖਿਆ ਉੱਥੋਂ ਥੋੜਾ ਜਿਹਾ ਪਾਣੀ ਘਟਦਾ ਘਟਦਾ ਹੁਣ ਇਹ ਇੱਕ ਰਾਹ ਦੇ ਵਿੱਚ ਰਿਫਾਈਨਰੀ ਲੱਗ ਗਈ, ਜਿਹੜੇ ਐਚ ਪੀ ਸੀ ਐਲ ਦੀ ਜਿਹੜੀ ਰਿਫਾਈਨਰੀ ਆ, ਉਹ ਰਿਫਾਈਨਰੀ ਇਦਾਂ ਵੀ ਹਿੱਕ ਕੇ ਲੈ ਗਿਆ ਪਾਣੀ ਇਸ ਜਗ੍ਹਾ ਤੋਂ ਢਾਈ ਸੌ ਕਿਲੋਮੀਟਰ ਦੂਰ, ਅੱਠ ਜਾਣੀ ਦੀ ਫੁੱਟ ਉੱਚੀ ਪਾਈਪ ਲਾਈਨ ਪਾ ਕੇ ਤੇ ਪਾਣੀ ਖਿੱਚ ਕੇ ਅੰਦਰੋਂ ਅੰਦਰ ਹੀ ਥੱਲੇ ਮੋਟਰਾਂ ਨਾਲ ਧੱਕ ਕੇ ਹਿੱਕ ਕੇ ਲੈ ਗਏ ਉਹਨੂੰ ਜਿੱਦਾਂ ਨਹਿਰ ਨੂੰ, ਉਹ ਪੂਰੀ ਦੀ ਪੂਰੀ ਇੱਕ ਨਹਿਰ ਹੀ ਜਾਂਦੀ ਉੱਥੇ।
ਹਾਂ, ਵੀਹ ਪੱਚੀ ਕਿਲੋਮੀਟਰ। ਹਾਂਜੀ, ਮੋਟਰਾਂ ਨਾਲ ਧੱਕ ਕੇ। ਹਾਂ ਹਾਂ
ਪਝੱਤਰ ਹਜ਼ਾਰ ਕਰੋੜ ਦਾ ਪ੍ਰੋਜੈਕਟ ਲੱਗਾ ਇਹਦੇ ਤੇ, ਇਸੇ ਕਨਾਲ ਦੇ ਉੱਤੇ, ਸਿਰਫ ਤੇ ਸਿਰਫ ਜਿਹੜਾ ਪਾਣੀ ਉੱਥੋਂ ਲੁੱਟਿਆ ਆਉਂਦਾ ਪੰਜਾਬ ਦਾ ਉਹਦੀ ਵਜ੍ਹਾ ਕਰਕੇ।
ਹੂੰ
ਉਹ ਪਝੱਤਰ ਹਜ਼ਾਰ ਕਰੋੜ ਦੇ ਵਿੱਚੋਂ ਇਹ ਆਪਦਾ ਚਲੋ ਰਾਜਸਥਾਨ ਦੀ ਸਰਕਾਰ ਛੱਬੀ ਪਰਸੈਂਟ ਹਿੱਸਾ ਰੱਖਦੀ ਆ, ਬਾਕੀ ਸਾਰਾ ਐਚ ਪੀ ਸੀ ਐਲ ਦਾ ਉਹਦੇ ਚੋਂ ਹੈਗਾ। ਇਦਾਂ ਦੇ ਹੋਰ ਬਹੁਤ ਨੇ ਇਹੋ ਜਿਹੇ, ਮਤਲਬ ਜਿਹੜੇ ਛੋਟੇ ਨੇ, ਉਹ ਇਹਨਾਂ ਦਾ ਮੇਜਰ ਪ੍ਰੋਜੈਕਟ ਆ।
ਹੂੰ ਉਹ ਹੈਗਾ ਆਪਣੇ, ਮੈਂ ਮੈਂਸ਼ਨ ਕਰਦੇ ਆ, ਉਹ ਪਿੰਡ ਹੈਗਾ ਨਾਚਨਾ, ਇਹਦੇ ਉੱਤੇ ਹੀ ਪੈਂਦਾ ਨਹਿਰ ਦੇ।
ਹਾਂਜੀ,
ਉੱਥੇ ਇਹਨਾਂ ਨੇ ਉਹਨੂੰ ਇਸੇ ਤਰ੍ਹਾਂ ਦੀ ਵਾਟਰ ਬਾਡੀ ਸਟੋਰੇਜ ਬਣਾ ਕੇ ਉੱਥੋਂ ਮਤਲਬ ਪਾਣੀ ਇਕੱਠਾ ਕਰਕੇ ਫਿਰ ਮੋਟਰਾਂ ਨਾਲ ਧੱਕ ਕੇ ਢਾਈ ਸੌ ਕਿਲੋਮੀਟਰ ਉਹ ਲੈ ਕੇ ਗਏ ਆ ਬਾੜਮੇਰ।
ਵੀ ਬਾੜਮੇਰ ਬਾੜਮੇਰ ਲੈ ਬਾੜਮੇਰ ਰਿਫਾਈਨਰੀ ਲੱਗੀ,
ਬਾੜਮੇਰ ਲੱਗੀ ਆ ਉਹ ਰਿਫਾਈਨਰੀ, ਰਿਫਾਈਨਰੀ ਲੱਗੀ ਆ। ਤੇ ਜਿਹੜੀ ਆਪਣੇ ਆਮ ਅੱਗੇ ਗੱਲ ਚੱਲਦੀ ਸੀ ਵੀ ਇਹਨਾਂ ਨੇ ਜੀ ਇਹ ਗਾਂਹ ਗੁਜਰਾਤ ਤੱਕ ਲੈ ਕੇ ਜਾਣਾ ਪਾਣੀ ਜਾਂ ਹੋਰ, ਇਹ ਪਾਣੀ ਆਪਾਂ ਨੂੰ ਮਤਲਬ ਆਪਾਂ ਇਹ ਸੋਚਦੇ ਸੀ ਵੀ ਸ਼ਾਇਦ ਨਹਿਰ ਲੈ ਕੇ ਜਾਣਗੇ ਉੱਥੋਂ ਤੱਕ, ਪਰ ਇਹ ਲੈ ਗਏ ਪਾਈਪਾਂ ਰਾਹੀਂ ਲੈ ਗਏ ਪਾਣੀ।
ਨਹਿਰ ਲੈ ਕੇ ਜਾਣਗੇ, ਹਾਂ ਰਾਹ 'ਚ ਖਪਾਤੀ ਇਹਨਾਂ ਨੇ,
ਹਾਂ, ਉਹ ਜਿਹੜੀ ਉੱਥੇ ਦੱਸਣ 'ਚ ਗੱਲ ਵਾ ਪਤਾ ਲੱਗੀ ਆ, ਉਹ ਕਹਿੰਦੇ ਵੀ ਜਿਹੜੀ ਉਹ ਪਾਈਪਾਂ ਉਹਦੇ ਵਿੱਚ ਐ ਬੰਦਾ ਪੂਰਾ ਖੜਾ ਹੋ ਜਾਂਦਾ, ਐਡੀ ਵੱਡੀ ਪਾਈਪ ਮਤਲਬ ਹੈਗੀ ਆ। ਤੇ ਤੁਸੀਂ ਦੇਖੋ ਵੀ ਉਹਦੇ ਵਿੱਚ ਦੀ ਪਾਣੀ ਵੀ ਮੋਟਰ ਨੇ ਧੱਕ ਕੇ ਅੱਗੇ ਕੱਢਣਾ ਅੰਡਰਗਰਾਉਂਡ।
ਅੰਡਰਗਰਾਉਂਡ ਪੂਰਾ ਉੱਪਰ ਵੀ ਨਹੀਂ ਗਾ ਹੈ,
ਹਾਂ, ਤੇ ਮਤਲਬ ਮੈਨੂੰ ਲੱਗਦਾ ਵੀ ਇੱਕ ਨਹਿਰ ਜਿੱਡਾ ਹੀ ਉਹ ਪਾਣੀ, ਨਹਿਰ ਦੀ ਕਪੈਸਿਟੀ ਹੋਊਗੀ ਜਦੋਂ ਮੋਟਰ ਨੇ ਧੱਕ ਕੇ ਲੈ ਜਾਣਾ।
ਪੂਰੀ ਨਹਿਰ ਜਿੱਡਾ ਕਪੈਸਿਟੀ ਹੋਊਗੀ ਉਹਦੀ ਡੈਫੀਨੇਟਲੀ।
ਤੇ ਇੱਕ ਹੋਰ ਆ ਉਦੋਂ ਬਿਨਾਂ ਹਜੇ ਉਹ ਇਹ ਸ਼ੁਰੂ ਹੋ ਗਿਆ।
ਹਾਂਜੀ,
ਤੇ ਇੱਕ ਜਿਹੜੀ ਦੂਸਰੀ ਹੈਗੀ ਰਿਫਾਈਨਰੀ, ਉਹ ਲੱਗਣੀ ਹੈਗੀ ਆ ਜੋਧਪੁਰ, ਜਿਹਦਾ ਚੱਲੀ ਜਿਹਦਾ ਚੱਲੀ ਜਾਂਦਾ।
ਜੋਧਪੁਰ ਜੀ, ਜਿਹਦਾ ਜਿਹਦਾ ਚੱਲੀ ਜਾਂਦਾ
ਉਹ ਜਿੱਥੇ ਅਸੀਂ ਖੜੇ ਆ, ਉਹ ਇਹ ਨਹੀਂ ਮੈਨੂੰ ਹੁਣ ਸ਼ੋਰ ਵੀ ਉਹ ਬੀਕਾਨੇਰ ਡਿਸਟ੍ਰਿਕਟ ਚ ਆ ਜਾਂ ਜੈਸਲਮੇਰ ਚ ਪੈਂਦਾ, ਕਿਉਂਕਿ ਉਹ ਜੈਸਲਮੇਰ ਚ ਆ ਜਿਹੜਾ ਬਾੜਮੇਰ ਵਾਲਾ।
ਬਾੜਮੇਰ ਵਾਲਾ ਜੈਸਲਮੇਰ ਚ ਆ,
ਤੇ ਜਿਹੜਾ ਹੈਗਾ ਨਵਾਂ ਕੱਢਣਾ ਉਹ ਸੈਂਟਰ 'ਚ ਚਾਹੀਦੇ, ਉਹ ਹੋ ਸਕਦਾ ਪਤਾ ਨਹੀਂ ਕਿਹੜੇ ਜ਼ਿਲ੍ਹੇ 'ਚ ਆ, ਪਰ ਉਹ ਲਿਜਾਣੀ ਇਹਨਾਂ ਨੇ ਜੋਧਪੁਰ।
ਜੋਧਪੁਰ ਏਡਾ ਬਿਲਕੁਲ।
ਐਡਾ ਹੀ ਪ੍ਰੋਜੈਕਟ ਉਹ ਆ,
ਇਹ ਯਾਨੀ ਦੀ ਜਿਹੜੀ ਗੱਲ ਅੱਗੇ ਤੁਸੀਂ ਨੇ ਦੱਸਿਆ ਵੀ ਇਹ ਦਰਅਸਲ ਸਹੀ ਮਾਇਨੇ ਆ ਜੇ ਸਮਝ ਤੋਂ ਵੀ ਵੱਡੀ ਗੱਲ ਆ। ਇਹ ਦੋ ਮੰਨ ਲਓ ਇੱਕ ਪਝੱਤਰ ਹਜ਼ਾਰ ਕਰੋੜ ਦਾ ਇਹ ਪ੍ਰੋਜੈਕਟ ਆ, ਓਡਾ ਹੀ ਵੱਡਾ ਇੱਕ ਹੋਰ ਪ੍ਰੋਜੈਕਟ ਆ।
ਐਡਾ ਓਡਾ ਹੀ ਉਹ ਦੂਜਾ ਹੋਊ। ਹੂੰ
ਮਤਲਬ ਡੇਢ ਲੱਖ ਕਰੋੜ ਰੁਪਏ ਦੇ ਦੋ ਪ੍ਰੋਜੈਕਟ ਸਿਰਫ ਪਾਣੀ ਦੀ ਵਜ੍ਹਾ ਕਰਕੇ ਲੱਗ ਰਹੇ ਆ, ਸਿੱਧਾ ਕਾਰਪੋਰੇਟ ਨੂੰ।
ਸਿੱਧਾ ਕਾਰਪੋਰੇਟ ਨੂੰ ਸਿੱਧਾ। ਹੂੰ
ਇਹਨਾਂ ਦੀ ਵਰਤੋਂ ਚਲੋ ਜਿਹੜੀ ਇਹ ਕਹਿੰਦੇ ਵੀ ਸਾਡੀ ਵਰਤੋਂ ਆ, ਵਰਤੋਂ ਦੇ ਸੰਬੰਧੀ ਵੀ ਇਹਨਾਂ ਨੂੰ ਪਾਣੀ ਤਾਂ ਗਿਆ ਮਿਲ, ਇਹ ਤਾਂ ਗੱਲ ਪੱਕੀ ਆ, ਆਪਾਂ ਦੇਖਿਆ ਵੀ ਆ ਵੀ ਇੱਥੇ ਇਹਦੇ ਜ਼ਿਲ੍ਹਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਗਾਂਹ ਅਗਲੇ ਬੰਨੇ ਪਾਣੀ ਹੈਗਾ, ਖੇਤੀ ਸਾਰੀ ਇਹਦੇ ਨਾਲ।
ਖੇਤੀ ਸਾਰੀ ਇਹਦੇ ਨਾਲ ਹੀ ਹੋ ਰਹੀ।
ਇਹਨਾਂ ਨੂੰ ਜਿਹੜੀਆਂ ਜਿਹੜੀਆਂ ਸੈਂਟਰਲ ਵਾਟਰ ਕਮਿਸ਼ਨ ਦੀਆਂ ਰਿਪੋਰਟ ਨੇ ਜਿਹੜੀਆਂ, ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਸਿੱਧੇ ਰੂਪ 'ਚ ਹਜੇ ਦਿਖਦਾ ਨਹੀਂ। ਜਿਹੜਾ ਥਾਰ ਜਿਹੜਾ ਡੈਜ਼ਰਟ ਆ, ਉਹਦੇ ਵਿੱਚ ਖਾਸ ਕਿਸਮ ਦਾ ਇੱਕ ਵੇਰੀਐਂਟ ਜਿਹੜਾ ਮੱਛਰ ਦਾ ਆ, ਮਲੇਰੀਏ ਦਾ ਜਿਹੜਾ, ਉਹ ਇੱਥੇ ਪੈਦਾ ਹੋ ਰਿਹਾ।
ਹੂੰ ਹੂੰ
ਸਟੱਡੀ ਲੱਗੀਆਂ ਦੋ ਹਜ਼ਾਰ ਤਿੰਨ ਚਾਰ ਤੇ ਦੇ ਵਿੱਚ, ਵੀਹ ਸਾਲ ਪਹਿਲਾਂ ਦੀਆਂ ਸਟੱਡੀ ਹੋਈਆਂ ਹੋਈਆਂ, ਉਹਦੇ ਤੇ ਕੰਪਲੀਟ ਕਰਤੀਆਂ, ਰਿਪੋਰਟਾਂ ਸਬਮਿਟ ਹੋ ਗਈਆਂ। ਉਹਨਾਂ ਰਿਪੋਰਟਾਂ ਦੇ ਉੱਤੇ ਅੱਜ ਤਾਈਂ ਕਦੀ ਕਿਸੇ ਨੇ ਗੱਲ ਨਹੀਂ ਕੀਤੀ ਵੀ ਉਹ ਰਿਪੋਰਟਾਂ ਕੀ ਕਹਿੰਦੀਆਂ। ਉਹ ਰਿਪੋਰਟਾਂ ਦਰਅਸਲ ਇਹੀ ਆ ਵੀ ਜਿਹੜਾ ਵੇਰੀਐਂਟ ਖੜਾ ਹੋਇਆ ਪੂਰੇ ਦੇ ਪੂਰੇ ਥਾਰ ਦੇ ਜਿੱਥੇ ਇਰੀਗੇਸ਼ਨ ਇਹਨਾਂ ਦੀ ਹੋਈ, ਇਹਨਾਂ ਨੂੰ ਮਲੇਰੀਆ ਨੇ ਬਹੁਤ ਬੁਰੀ ਤਰ੍ਹਾਂ ਝੰਬਿਆ। ਜਿੱਥੇ ਉਹ ਪਾਣੀ ਨਹੀਂ ਪਹੁੰਚਿਆ ਉਸ ਜਗ੍ਹਾ ਦੇ ਉੱਤੇ ਉਹ ਵੇਰੀਐਂਟ ਮੱਛਰ ਦਾ ਹੈ ਨਹੀਂਗਾ। ਇਹਨਾਂ ਨੂੰ ਇਹਨਾਂ ਦਾ ਕੁਦਰਤੀ ਜਿਹੜਾ ਵਿਗਾੜ ਪਿਆ, ਇਹਨਾਂ ਨੂੰ ਹੋ ਸਕਦਾ ਵੀ ਦਸਾਂ ਵੀਹਾਂ ਸਾਲਾਂ ਤਾਈਂ ਸਮਝ ਆਵੇ।
ਹੂੰ
ਇਹਦੇ ਨਾਲ ਇੱਕ ਹੋਰ ਜਿਹੜਾ ਜੋਧਪੁਰ ਸ਼ਹਿਰ ਆ, ਜੋਧਪੁਰ ਸ਼ਹਿਰ ਦੀ ਵੀ ਸੈਂਟਰਲ ਵਾਟਰ ਕਮਿਸ਼ਨ ਦੀ ਜਿਹੜੀ ਰਿਪੋਰਟ ਆ, ਉਹਦੇ 'ਚ ਪਾਣੀ ਨਾ ਹੋਣ ਦੀ ਸਮੱਸਿਆ ਨਹੀਂ ਆ।
ਹੂੰ
ਉਹਦੇ 'ਚ ਪਾਣੀ ਸੀਪੇਜ ਇੰਨੀ ਆ ਗਈ, ਸੇਮ ਆ ਗਈ ਵੀ ਉਹ ਪਾਣੀ ਉਹਨਾਂ ਨੂੰ ਕੱਢਣਾ ਪੈਂਦਾ। ਰਿਪੋਰਟ ਇਹ ਕਹਿੰਦੀ ਆ ਵੀ ਇਹ ਇੰਦਰਾ ਗਾਂਧੀ canal ਪ੍ਰੋਜੈਕਟ ਦੀ ਵਜ੍ਹਾ ਕਰਕੇ ਆ।
ਹੂੰ
ਇਹਦੇ ਉੱਤੇ ਵੀ ਕਦੀ ਕੋਈ ਗੱਲ ਨਹੀਂ ਕਰਦਾ। ਉੱਥੇ ਹਜੇ ਵੀ ਲਗਾਤਾਰ ਉਦਾਂ ਹੀ ਪਾਣੀ ਫੁੱਲ ਕਪੈਸਿਟੀ ਦੇ ਵਿੱਚ ਸਿੱਟਿਆ ਜਾ ਰਿਹਾ। ਇਹ ਦੱਸਦੇ ਪੀਣ ਨੂੰ ਆ, ਪਰ ਪੀਣ ਵਾਲੇ ਪਾਣੀ ਨੇ ਵੀ ਉਹਨਾਂ ਦਾ ਬੇੜਾ ਗਰਕ ਕੀਤਾ ਹੋਇਆ। ਸੋ ਇਹਨਾਂ ਦਾ ਜਿਹੜਾ ਇਕੋਲੋਜੀਕਲ ਸਿਸਟਮ ਇਹਨਾਂ ਦਾ ਵਿਗਾੜਿਆ। ਜਿਹੜੇ ਪੰਜਾਬ ਸਾਡੇ ਜਿਹੜੀ ਸਾਡੀ ਬੰਦੀ ਦੀ ਵਾਰੀ ਗੱਲ ਹਰ ਵਾਰੀ ਕਰ ਦਿੰਦੇ ਆ ਵੀ ਨਹਿਰੀ ਬੰਦੀ ਆ ਗਈ, ਸਾਡੇ ਕਿਸੇ ਨੇ ਇੱਕ ਮੋਟਰ ਵੀ ਵਾਧੂ ਕਿਸੇ ਕਿਸਾਨ ਨੇ ਪਾ ਲਈ, ਉਹਦੇ ਤੇ ਮੁਕੱਦਮਾ ਦਰਜ ਹੋ ਜਾਂਦਾ।
ਹੂੰ
ਇੱਥੇ ਪਾਣੀ ਆਵਾਗੌਣ ਫਿਰੀ ਜਾਂਦਾ।
ਇੱਥੇ ਪਾਈਪਾਂ ਰਾਹੀਂ ਵੀ ਚੋਂਦਾ ਪਾਣੀ, ਆਵਾਗਾਉਣੀ ਚੋਈ ਜਾਂਦਾ ਉਹ, ਉਹਨੇ ਸੇਮ ਬਣਾਈ ਹੋਈ ਆਲੇ ਦੁਆਲੇ ਦੇ ਏਰੀਏ
ਹਾਂ, ਜਿਹੜਾ ਮੋਹਨਗੜ੍ਹ ਦੇ ਕੋਲੇ ਇੱਕ ਪਿੰਡ ਆਪਾਂ ਉੱਥੇ ਰੁਕੇ ਸੀ ਨਹਿਰ ਦੇ ਬਿਲਕੁਲ ਨਾਲ, ਤੇ ਉੱਥੇ ਆਪਾਂ ਦੇਖਿਆ ਜਿਹੜਾ ਕਿਸਾਨ ਉਹ ਮਤਲਬ ਪਾਣੀ ਐ ਚੱਲ ਰਿਹਾ ਤੇ ਨਾਲ ਉਹਦਾ ਟੋਆ ਪੱਟਿਆ ਹੋਇਆ ਕਿਸਾਨ ਦਾ, ਦੋ ਫੁੱਟ ਤੇ ਆ ਪਾਣੀ ਥੱਲੇ।
ਜੀ। ਹਾਂਜੀ,
ਮਤਲਬ ਰਾਜਸਥਾਨ ਚ ਕਦੇ ਸੋਚ ਸਕਦੇ ਦੋ ਫੁੱਟ ਤੇ ਪਾਣੀ ਹੋਵੇ?
ਕਦੇ
ਉਹ ਸਾਰਾ ਪਾਣੀ ਦੀ ਸੀਪੇਜ ਕਰਕੇ ਮੈਨੂੰ ਇਉਂ ਲੱਗਦਾ ਹੈ ਵੀ ਆਉਂਦੇ ਸਾਲਾਂ ਦੇ ਵਿੱਚ ਉੱਥੇ ਸੇਮ ਆ ਜਾਣੀ ਹੈ, ਮੈਨੂੰ ਲੱਗਦਾ ਹਾਲ ਤੇ ਹੋ ਸਕਦੀ ਹੈ ਜਿੰਨਾ ਉਹ, ਕਿਉਂਕਿ ਜਿਵੇਂ ਦੱਸ ਰਹੇ ਵੀ ਪਾਣੀ ਇਹ ਪਹਿਲਾਂ ਵਾਹਵਾ ਨੀਵਾਂ ਸੀ, ਚਾਲੀ, ਹਾਂ ਹਾਂ, ਉੱਪਰ ਨੂੰ ਚੜਦਾ ਚੜਦਾ ਹੁਣ ਦੋ ਫੁੱਟ ਤੇ ਆ ਗਿਆ ਪਾਣੀ ਉੱਥੇ।
ਸੀਪੇਜ ਕਰ ਹੋ ਸਕਦੀ ਉਹ ਪਹਿਲਾਂ ਚਾਲੀ ਪੰਤਾਲੀ ਫੁੱਟ ਤੇ ਪਾਣੀ। ਬਿਲਕੁਲ
ਤੇ ਉੱਥੇ ਵੀ ਇਹਨੇ ਮਤਲਬ ਇੱਕ ਤਰ੍ਹਾਂ ਦੀ ਹੋ ਸਕਦਾ ਸਮੱਸਿਆ ਵੀ ਖੜੀ ਕਰ ਦੇਵੇ ਪਾਣੀ, ਐਕਸੈਸ ਪਾਣੀ।
ਬਿਲਕੁਲ
ਪਰ ਮੈਨੂੰ ਉਹ ਲੱਗਦਾ ਵੀ ਇੱਥੋਂ ਦੀ ਕਿਸਾਨੀ ਨੂੰ ਵੀ ਇਹ ਉਹ ਜਿਹੜੀ ਪ੍ਰੋਜੈਕਟ ਵੱਡੇ ਲੱਗ ਰਹੇ ਆ ਹੁਣ, ਜਿਵੇਂ ਆਹ ਹੋ ਗਿਆ, ਉਹ ਰਿਫਾਈਨਰੀਆਂ ਵਾਲੇ ਹੋ ਗਏ ਵੱਡੇ, ਇਹਨਾਂ ਨੇ ਮੈਨੂੰ ਲੱਗਦਾ ਵੀ ਜ਼ਿਆਦਾ ਪਾਣੀ ਖਿੱਚ ਲੈਣਾ।
ਜੀ।
ਹੁਣ ਇਹ ਜਿੰਨੀ ਇਹ ਵਧਾ ਰਹੇ ਆ ਕਪੈਸਿਟੀ, ਜਿਹੜੀ ਆਪਾਂ ਗੱਲ ਕਰਦੇ ਆ ਵੀ ਇਹ ਨਹਿਰਾਂ ਨੂੰ ਪੱਕੀਆਂ ਕਰਕੇ ਪਿੱਛੋਂ ਲੈ ਕੇ ਆਉਂ ਲੈ ਕੇ ਆ ਰਹੇ ਆ, ਤੇ ਉਹਦੇ ਨਾਲ ਮਤਲਬ ਸਾਈਡਾਂ ਉੱਚੀਆਂ ਚੱਕ ਕੇ ਤੇ ਪਾਣੀ ਦੀ ਕਪੈਸਿਟੀ ਵਧਾਉਣ ਦਾ ਕਾਰਨ ਮੈਨੂੰ ਲੱਗਦਾ ਕਿਉਂਕਿ ਹਜੇ ਉਹ ਪ੍ਰੋਜੈਕਟ ਚੱਲਿਆ ਨਹੀਂ ਜੋਧਪੁਰ ਵਾਲਾ, ਉਹਦਾ ਹਜੇ ਬਣ ਰਹੀ ਆ।
ਹਾਂਜੀ ਜੀ ਜੀ, ਉਹ ਤਾਂ ਬਣ ਰਹੀ ਹੈ ਹਜੇ।
ਦੂਜੀ ਹਜੇ ਮਹੀਨਾ ਹੀ ਹੋਇਆ ਮੈਨੂੰ ਲੱਗਦਾ ਸ਼ੁਰੂ ਹੋਏ ਨੂੰ,
ਉਹਨੇ ਉਹ ਪਰਸੋਂ ਕੋ ਨੂੰ ਪਾਣੀ ਪਹਿਲਾਂ ਦਿੱਤਾ ਸੀ ਜਿਹੜਾ ਢਾਈ ਸੌ ਢਾਈ ਸੌ ਆਹ ਪਹਿਲੀ ਕਿਸ਼ਤ ਤੇ ਭੇਜੀ ਸੀਗੀ, ਬੰਦ ਕੀਤਾ, ਫਿਰ ਉਹ ਅੱਗੇ ਵਰਤਣਗੇ ਉਹਨੂੰ, ਫਿਰ ਦੁਬਾਰਾ ਚਲਾ ਲੈਣਗੇ।
ਪਹਿਲਾ ਪਾਣੀ ਪਹਿਲੀ ਕਿਸ਼ਤ ਭੇਜੀ ਆ। ਹਾਂ, ਇਹ ਆਪਾਂ ਦੇਖਿਆ ਵੀ ਇਹ ਅਦਰਵਾਈਜ਼ ਇਹ ਪਾਣੀ ਥਾਰ ਦੇ ਵਿੱਚ, ਰੇਗਿਸਤਾਨ ਦੇ ਵਿੱਚ ਐਂਡ ਤੇ ਖੁੱਲਾ ਸੀ, ਖੁੱਲਾ ਸੀ, ਹੁਣ ਉੱਥੇ ਸੁੱਕੀ ਪਈ।
ਖੁੱਲਾ ਛੱਡਿਆ ਸੀਗਾ ਪਹਿਲਾਂ, ਖੁੱਲਾ ਹੀ ਸੀਗਾ, ਬਿਲਕੁਲ ਸੁੱਕੀ ਪਈ ਆ,
ਉਹ ਸੁੱਕੀ ਹੋਣ ਦਾ ਕਾਰਨ ਇਹ ਆ ਵੀ ਉਹ ਹੁਣ ਇਹ ਪਾਣੀ ਉਹ ਉਹ ਇਹ ਖਿੱਚ ਖਿੱਚ ਕੇ ਲੈ ਗਏ ਉਹ,
ਪਿੱਛੇ ਇੱਥੇ ਖਪਤ ਕਰਤੀ ਇਹਦੇ। ਇੱਕ ਆਹ ਪ੍ਰੋਜੈਕਟ ਲੱਗ ਗਿਆ, ਇਦਾਂ ਦੇ ਗਾਂਹ ਅੱਗੇ ਹੋ ਸਕਦਾ ਹੋਰ ਵੀ ਹੋਣ।
ਇਹਦੇ ਹੋਰ ਵੀ ਰਾਹ 'ਚ ਲੱਗਣ ਲੱਗਣੇ ਆ, ਲੱਗੀ ਜਾ ਰਹੇ ਆ।
ਹੂੰ ਜੀ
ਹਜੇ ਆਪਾਂ ਨੂੰ ਜਿਹੜੀ ਇਹ ਤਾਂ ਆਪਣੇ ਜੋ ਸਾਹਮਣੇ ਆ ਤੇ ਆਪਾਂ ਤੋਂ ਮਿਸ ਵੀ ਹੋਏ ਹੋ ਸਕਦੇ ਦੋ ਚਾਰ, ਕਿਉਂਕਿ ਆਪਾਂ ਨਾਲ ਨਾਲ ਕਿਹੜਾ ਸਾਰੀ ਸੜਕ ਨਹਿਰ ਦੇ ਨਾਲ ਸੜਕ ਤਾਂ ਬਣੀ ਨਹੀਂ ਹੋਈ ਵੀ ਜਿਹੜੀ ਆਪਾਂ ਕੋਈ ਇਹਦੇ ਤੇ ਸਾਰੀ ਕੀ ਕਰ ਸਕੀਏ।
ਹਾਂ, ਹੋ ਸਕਦੇ ਆ। ਇੱਕ ਵੱਡੀ ਗੱਲ ਇਹ ਕੋਈ ਨਿਸ਼ਾਨਦੇਹੀ ਇਸ ਕਿਸਮ ਦੀ ਕੋਈ ਪ੍ਰੋਜੈਕਟ ਦਾ ਲਿਖਿਆ ਵੀ ਹੈ ਨਹੀਂ ਕਿਤੇ।
ਅੱਛਾ ਹਾਂ, ਜੇ ਹਾਂ ਜਿਹੜਾ ਆਪਾਂ ਉਹ ਜੋ
ਵੱਡੀ ਗੱਲ ਹੈ ਇਹ, ਮਤਲਬ ਐ ਚੋਰੀਓਂ ਜਿੱਦਾਂ ਐ ਲੱਗਦਾ ਹੁੰਦਾ ਵੀ ਚੋਰੀਓਂ ਕੀਤਾ ਇਹ ਸਾਰਾ ਕੰਮ।
ਚੋਰੀ ਜੇ ਕੀਤਾ, ਹੁਣ ਜਿਹੜਾ ਆਪਾਂ ਉਹ ਦੇਖਿਆ ਸੀ ਜਿਹੜਾ ਰਿਫਾਈਨਰੀ ਨੂੰ ਜਾਂਦਾ, ਬਾੜਮੇਰ ਵਾਲੀ ਨੂੰ ਜਾਂਦਾ, ਬਾਹਰ ਕੁਛ ਨਹੀਂ ਲਿਖਿਆ, ਉਹ ਦੇਖਣ ਨੂੰ ਵੀ ਐਂ ਲੱਗਦਾ ਕੋਈ ਮਿਲਟਰੀ ਦਾ ਮਿਲਟਰੀ ਏਰੀਆ ਜਿਹਾ ਹੁੰਦਾ ਤੇ ਤਾਰ ਤੂਰ ਜੀ ਲੱਗੀ ਆਲੇ ਦੁਆਲੇ, ਗਾਰਡ ਰੋਡ ਉੱਦਾਂ ਦੇ ਖੜੇ ਕੀਤੇ ਆ।
ਰਿਫਾਈਨਰੀ ਵਾਲਾ, ਹਾਂ, ਉਹਦੇ ਬਾਹਰ ਕੁਝ ਨਹੀਂ ਲਿਖਿਆ। ਮਿਲਟਰੀ ਏਰੀਆ ਆ ਇੱਦਾਂ, ਗਾਰਡ ਗੂਡ ਵੀ ਉਦੋਂ ਦੇ ਖੜੇ ਕੀਤੇ।
ਉਹ ਆਮ ਬੰਦੇ ਨੂੰ ਤਾਂ ਐਂ ਲੱਗਦਾ ਵੀ ਇਹ ਕਿਉਂਕਿ ਬਾਰਡਰ ਦੇ ਨਾਲ ਨਾਲ ਜਾਂਦੀ ਆ, ਨਾਲ ਨਾਲ ਬਾਰਡਰ ਆ, ਤੇ ਜਿਹੜਾ ਰੋਡ ਬਣਿਆ ਇਹ ਵੀ ਬੀ ਆਰ ਓ ਦਾ ਰੋਡ ਆ, ਬਾਰਡਰ ਰੋਡ ਜਿਹੜੀ ਆਰਗੇਨਾਈਜੇਸ਼ਨ ਉਹਨਾਂ ਦਾ, ਵੀ ਇਹ ਸਾਰਾ ਕੁਝ ਮਿਲਟਰੀ ਨਾਲ ਰਿਲੇਟਡ ਆ।
ਹਾਂ, ਬੀ ਬੀ ਆਰ ਓ the road ਆ। ਹੂੰ ਹਾਂਜੀ ਬਿਲਕੁਲ,
ਪਰ ਇਹਦੇ ਨਾਲ ਕਾਰਪੋਰੇਟ ਨੇ ਆਪਦਾ ਉਸ ਕਿਸਮ ਉਸ ਹਾਂ ਉਸ ਰੂਪ ਦੇ ਵਿੱਚ ਲੁੱਟ ਦਾ ਜਿਹੜਾ ਬਣਾ ਲਿਆ ਢੰਗ।
ਪੂਰਾ ਸੈਟਅਪ ਪੂਰਾ ਸੈਟਅਪ ਕਰ ਲਿਆ। ਹੂੰ
ਹੁਣ ਆਮ ਬੰਦੇ ਨੂੰ ਇਹ ਗੱਲ ਸਮਝ ਨਹੀਂ ਆਉਂਦੀ, ਉਹ ਸਿੱਧਾ ਕੋਲ ਦੀ ਲੰਘ ਜਾਂਦਾ, ਉਹਨੂੰ ਪਤਾ ਨਹੀਂ ਵੀ ਹੈ ਕੀ।
ਬਿਲਕੁਲ,
ਆਪਾਂ ਇਹ ਨੋਟ ਕੀਤਾ ਵੀ ਇੱਥੇ ਲੋਕਲ ਬੰਦਿਆਂ ਨੂੰ ਵੀ ਨਹੀਂ ਬਹੁਤ ਨੂੰ ਪਤਾ ਵੀ ਕੀ ਚੱਲੀ ਜਾਂਦਾ, ਕੀ ਲੱਗ ਰਿਹਾ ਇਹ।
ਬਹੁਤ ਸਾਰਿਆਂ ਨੂੰ ਨਹੀਂ ਪਤਾ। ਹੂੰ
ਸੋ ਗੱਲ ਇਹ ਬਹੁਤ ਵੱਡੀ ਆ ਜਿਹੜੀ ਪੰਜਾਬ ਦੀ ਲੁੱਟ ਵਾਲੀ ਗੱਲ ਆ, ਇਹਦੇ ਨਾਲ ਨਾਲ ਆਪਾਂ ਹੋਰ ਆਪਾਂ ਥੋੜਾ ਜਿਹਾ ਹੋਰ ਪਿੱਛੇ ਪਿਛੋਕੜ 'ਚ ਜੇ ਜਾਂਦੇ ਆ, ਜਦੋਂ ਉੱਨੀ ਸੌ ਸੰਤਾਲੀ 'ਚ ਜੇ ਆਪਾਂ ਥੋੜਾ ਸਮਝਾ ਦਈਏ ਵੀ ਮਸਲਾ ਹੈ ਕੀ ਆ ਪਾਣੀ ਦਾ ਪੰਜਾਬ ਦਾ। ਜਦੋਂ ਉੱਨੀ ਸੌ ਸੰਤਾਲੀ 'ਚ ਆਪਣਾ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਹੁੰਦੀ ਆ, ਦੇਸ਼ ਤਾਂ ਦੋ ਬਣ ਗਏ, ਪਰ ਉਦੋਂ ਪਾਣੀ ਦਾ ਮਸਲਾ ਤੇ ਗੱਲ ਨਹੀਂ ਹੋਈ, ਪਾਣੀ ਦੀ ਵੰਡ ਉਦੋਂ ਨਹੀਂ ਹੋਈ। ਪਰ ਪਾਣੀ ਦੀ ਵੰਡ ਦਾ ਮਸਲਾ ਉੱਨੀ ਸੌ ਅਠਤਾਲੀ 'ਚ ਨੈਕਸਟ ਈਅਰ ਹੀ ਇਹ ਇਹ ਸਾਹਮਣੇ ਆ ਜਾਂਦਾ, ਕਿਉਂਕਿ ਪਾਣੀ ਦਾ ਮਸਲਾ ਵੰਡ ਦਾ ਆਉਣਾ ਹੀ ਆਉਣਾ ਸੀ ਜੋ ਦੋ ਦੇਸ਼ ਅਲੱਗ-ਅਲੱਗ ਹੋ ਗਏ। ਇਹ ਜਿਹੜਾ ਇਹ ਖਿੱਤਾ, ਜਿਹੜੀ ਸਾਰੀ ਇਹ ਵੈਲੀ, ਇੰਡਸ ਵੈਲੀ, ਜਿਹੜੀ ਪੂਰਾ ਇੰਡਸ ਦਾ ਜਿਹੜਾ ਵਾਟਰ ਜਿਹੜਾ ਹੈਗਾ ਬੇਸਨ, ਇਹਦੇ ਵਿੱਚ ਦਰਿਆ ਤੇ ਆਪਾਂ ਗਿਣ ਸਕਦੇ ਹਾਂ ਆਪਣੀ ਗਿਣਤੀ 'ਚ ਜਦੋਂ ਗੱਲ ਕਰਦੇ ਹਾਂ ਪੰਜਾਬ ਦੇ ਪੰਜ ਦਰਿਆਵਾਂ ਦੀ ਗੱਲ ਹੁੰਦੀ ਆ, ਪਰ ਦਰਿਆ ਹੈਗੇ ਛੇ। ਛੇਵਾਂ ਹੈਗਾ ਸਿੰਧ, ਉਹ ਸਿੰਧ ਇਹਨਾਂ ਤੋਂ ਵੱਡਾ ਦਰਿਆ, ਸਿੰਧ, ਚਨਾਬ, ਜੇਹਲਮ, ਰਾਵੀ, ਬਿਆਸ ਤੇ ਸਤਲੁਜ। ਹੁਣ ਜੋ ਵੰਡ ਹੋਈ, ਵੰਡ ਉੱਨੀ ਸੌ ਸੱਠ ਦੇ ਉਹਦੇ ਚ ਹੁੰਦੀ ਆ, ਇੰਡਸ ਵਾਟਰ ਟ੍ਰੀਟੀ ਜਿਹੜੀ ਟ੍ਰੀਟੀ ਹੁੰਦੀ ਹੈ, ਟ੍ਰੀਟੀ ਹਾਂ ਸੱਠ ਚ ਹੋਈ ਆ,
ਹਾਂਜੀ, ਉਹ ਜਿਹੜੇ ਟ੍ਰੀਟੀ ਜਿਹੜੀ ਉਹ ਸੱਠ ਚ ਸੱਠ ਚ ਹੋਈ ਅਸਲ ਚ, ਸ਼ੁਰੂ ਸਟਾਰਟ ਹੋਈ ਸੀ ਉਦੋਂ ਗੱਲ ਸਟਾਰਟ ਹੋਈ ਅਸਲ ਚ। ਬਾਰਾਂ ਤੇਰਾਂ ਸਾਲ ਇਹਨਾਂ ਨੇ ਅੜਤਾਲੀ ਜਦੋਂ ਰੌਲਾ ਰੱਪਾ ਜਿਹਾ ਸ਼ੁਰੂ ਹੋਇਆ ਤੇ ਸੱਠ ਚ ਇਹ ਅਸਲ ਚ ਧਿਰਾਂ ਬੈਠੀਆਂ, ਉਹਨੂੰ ਉੱਨੀ ਸੌ ਸੱਠ ਵਾਲੀ ਟ੍ਰੀਟੀ ਕਿਹਾ ਜਾਂਦਾ ਵਾ।
ਹਾਂ ਸੱਠ ਵਾਲੀ ਟ੍ਰੀਟੀ
ਤੇ ਬਹੱਤਰ ਤਿਹੱਤਰ ਉਹਦਾ ਅਖੀਰਲਾ ਪੀਰੀਅਡ ਹੈ ਜਿਹੜਾ, ਬਾਰਾਂ ਤੇਰਾਂ ਸਾਲ ਇਹ ਚੱਲ ਗਿਆ।
ਅਖੀਰਲਾ ਪੀਰੀਅਡ ਜਿੱਥੇ ਆ ਕੇ ਪੂਰੀ ਪੂਰੀ ਇੰਪਲੀਮੈਂਟ ਹੋ ਜਾਂਦੀ।
ਹਾਂ
ਉਹਦੇ ਚ ਦੋ ਦੇਸ਼ਾਂ ਦੀ ਇਹ ਹੋਣਾ ਸੀਗਾ ਪਾਣੀ ਦੀ ਵੰਡ ਦਾ, ਮਤਲਬ ਬਹਿਣਾ ਸੀ ਉਹਨਾਂ ਨੇ, ਤਾਂ ਉਹਨਾਂ ਦੇ ਵਿੱਚ ਤੀਜੀ ਧਿਰ ਜਿਹੜੀ ਮਤਲਬ ਜਿਹੜੀ ਕਹਿੰਦੇ ਹੁੰਦੇ ਆ ਵੀ ਪੰਚਾਇਤੀ ਧਿਰ, ਉਹ ਉਹ ਬੈਠਾ ਵਰਲਡ ਬੈਂਕ, ਉਹਨੇ ਕਰਵਾਇਆ ਵਿੱਚ ਬੈਠ ਕੇ।
ਬਿਲਕੁਲ, ਹਾਂ ਵਰਲਡ ਬੈਂਕ, ਹਾਂ
ਹੁਣ ਉਹਦੇ 'ਚ ਵੰਡ ਬਹਿ ਕੇ ਹੋਣੀ ਸੀਗੀ, ਕੋਈ ਜੰਗ ਜਾਂ ਉਸ ਤਰ੍ਹਾਂ ਤਾਂ ਹੋਣੀ ਨਹੀਂ ਸੀ ਇਹ। ਉਹਦੇ 'ਚ ਇਹਨਾਂ ਨੇ ਮਤਲਬ ਛੇ ਦਰਿਆਵਾਂ ਨੂੰ ਵੰਡ ਲਿਆ, ਤਿੰਨ ਉਹਨਾਂ ਨੂੰ ਦੇਤੇ ਤੇ ਤਿੰਨ ਆਪ ਰੱਖ ਲਏ।
ਬਿਲਕੁਲ,
ਉਤਲੇ ਦੋ ਤਿੰਨ ਜਿਹੜੇ ਸਿੰਧ, ਚਨਾਬ ਤੇ ਜੇਹਲਮ ਉਹਨਾਂ ਨੂੰ ਦੇਤੇ, ਰਾਵੀ, ਬਿਆਸ ਤੇ ਸਤਲੁਜ ਇੱਧਰਲੇ ਹਿੱਸੇ ਆ ਗਿਆ।
ਇੱਧਰਲੇ ਬੰਨੇ
ਤੇ ਉਹ ਜੇ ਆਪਾਂ ਚਲੋ ਉਹ ਵੀ ਇੱਕ ਫੇਰ ਵੰਡ ਨਹੀਂ, ਆਪਾਂ ਇੱਕ ਗੱਲ ਕਰੀਏ, ਜਿਵੇਂ ਉਹ ਜਿਹੜੇ ਉਤਲਾ ਪਾਣੀ ਆ ਉਹ ਜ਼ਿਆਦੇ ਆ, ਅੱਸੀ ਪਰਸੈਂਟ ਆ ਉਹਨਾਂ ਤਿੰਨਾਂ ਦਰਿਆਵਾਂ ਦਾ ਜਿਹੜਾ ਪਾਕਿਸਤਾਨ ਕੋਲੇ ਚਲਿਆ ਗਿਆ।
ਗੱਲ,
ਜੀਓਗ੍ਰਾਫਿਕਲੀ ਉਧਰੋਂ ਆਉਂਦੇ ਕਰਕੇ ਚਲੋ ਉਧਰ ਚਲਿਆ ਗਿਆ, ਚੱਲ ਆਪਾਂ ਉਹਨੂੰ ਅੱਸੀ ਪਰਸੈਂਟ ਪਾਣੀ ਵੈਸੇ ਉਹ ਇਹ ਵੀਹ ਪਰਸੈਂਟ ਪਾਣੀ ਆ ਜਿਹੜਾ ਇਹਨਾਂ ਲਿਆ।
ਹਾਂ ਹਾਂ ਹਾਂ
ਹੁਣ ਇਹਦੇ ਚ ਇੱਕ ਉਹ ਦਿਖਾਉਣਾ ਸੀ ਵੀ ਸਾਡੇ ਪਾਣੀ ਦੀ, ਕਿਉਂਕਿ ਇਹ ਪਾਣੀ ਇਹ ਵੀ ਤਿੰਨੇ ਦਰਿਆ ਚਲੇ ਪਾਕਿਸਤਾਨ ਚ ਹੀ ਜਾਂਦੇ ਆ, ਤਾਂ ਇਹਨਾਂ 'ਚ ਹੁਣ ਇਹ ਉਦੋਂ ਇਹ ਹੋਇਆ ਵੀ ਇਹ ਤਿੰਨ ਤੁਹਾਨੂੰ ਦੇਤੇ, ਹਾਂ ਦੋ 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 ਤਾਂ ਇਹ ਚ ਪਾ ਲਏ, ਦੋ ਤਾਂ ਇੱਧਰ ਪਾ ਲਏ।
ਜੀ ਬਿਲਕੁਲ। ਹੁਣ ਤਾਂ ਦੋ ਲੈ ਆਏ ਇਹਨੂੰ, ਦੋ ਤਾਂ ਆ ਗਏ ਇਹਨੂੰ ਹੁਣ। ਹਾਂ
ਤਾਂ ਇਹਨਾਂ ਨੇ ਦਿਖਾਉਣਾ ਸੀ ਵੀ ਸਾਡੇ ਕੋਲੇ ਖਪਤ ਆ ਪਾਣੀ ਦੀ, ਵੀ ਸਾਡੀ ਕਿੱਥੇ ਕਿੱਥੇ ਵਰਤੋਂ ਆ ਜਾਂ ਆਉਂਦੇ ਟਾਈਮ ਦੇ ਵਿੱਚ।
ਜੀ
ਤਾਂ ਇਹ ਪੰਜਾਬ ਪੰਜਾਬ ਨੂੰ ਜਿੰਨੇ ਪੰਜਾਬ ਦੀ ਖੇਤੀਯੋਗ ਜ਼ਮੀਨ ਆ ਉਹ ਇੱਕ ਕਰੋੜ ਕਿੱਲਾ ਤਕਰੀਬਨ ਬਣਦੀ ਹੈ।
ਬਿਲਕੁਲ
ਤੇ ਉਹਨੂੰ ਜੇ ਆਪਾਂ ਮਤਲਬ ਜੇ ਆਪਾਂ ਕਣਕ ਝੋਨੇ ਦੀ ਫਸਲ ਨਾਲ ਮੰਨ ਕੇ ਚੱਲੀਏ ਤਾਂ ਜਿੰਨਾ ਪਾਣੀ ਤਿੰਨਾਂ ਦਰਿਆਵਾਂ ਦਾ ਬਣ ਹੈਗਾ, ਤਾਂ ਉਹ ਇਹ ਤਿੰਨਾਂ ਇਹਦੇ ਨਾਲ ਜੇ ਕੈਲਕੂਲੇਟ ਕਰੀਏ ਤਾਂ ਉਹ ਸਾਡੇ ਪੰਜਾਬ ਦਾ ਸਰਦਾ ਇਹਦੇ ਨਾਲ ਨਹੀਂ ਸਰਦਾ।
ਬਿਲਕੁਲ ਸਰਦਾ ਨਹੀਂ ਉਹ ਵੀ ਜਿੰਨਾ ਹੁਣ ਘਟ ਗਿਆ ਵਾ ਉਹਦੇ ਨਾਲ ਵੀ ਨਹੀਂ ਸਰਦਾ ਬੇਸਿਕਲੀ।
ਹਾਂ ਨਹੀਂ ਸਰਦਾ। ਹਾਂ ਜੇ ਸਾਰਿਆਂ ਦਾ ਵੀ ਚਲੋ ਮੰਨ ਲਈਏ ਤਾਂ ਉਹ ਬਰਾਬਰ ਸਰਾਬਰ ਜੇ ਆਉਂਦਾ, ਸਾਵੇਂ ਜੇ ਆਉਂਦਾ।
ਹਾਂ ਸਾਵੇਂ ਜੇ ਆ ਜਾਂਦੀ ਚਲੋ। ਹਾਂ
ਤੇ ਉਦੋਂ ਇਹਨਾਂ ਨੇ ਇਹਨੂੰ ਦਿਖਾਉਣ ਦੀ ਖਾਤਰ ਇੱਕ ਇਹ ਨਹਿਰ ਰਾਜਸਥਾਨ ਦਾ ਖਿੱਤਾ ਵਿੱਚ ਦਿਖਾਤਾ ਵੀ ਅਸੀਂ ਇੱਥੇ ਪਾਣੀ ਲਿਜਾਣਾ।
ਬਿਲਕੁਲ।
ਤੇ ਉਦੋਂ ਵੀ ਤੁਹਾਨੂੰ ਸ਼ਾਇਦ ਤੁਸੀਂ ਗੱਲ ਕਰਦੇ ਹੋ, ਕਿਹੜੀ ਲੇਕ ਆ ਜਿੱਥੇ ਉਹ ਸਿੱਟਿਆ ਪਾਣੀ
ਹਾਂਜੀ ਹਾਂਜੀ, ਉਹ ਇੱਥੇ ਲੇਕ ਤਾਂ ਚਲੋ ਖੈਰ ਨਹੀਂ ਸੀਗੀ, ਉਹਦਾ ਲੇਕ ਬਾਰਾਂ ਤੇਰਾਂ ਸਾਲ ਦਾ ਲਗਾਤਾਰ ਦਾ ਜਿਹੜਾ ਪੀਰੀਅਡ ਸੀਗਾ, ਉਹ ਲੇਕ ਬਣ ਗਈ ਬਡੋਪਲ।
ਬਣ ਗਈ ਬਾਅਦ ਚ? ਹੂੰ ਅੱਛਾ ਜੀ।
ਉਹ ਪੱਚੀ ਸਕੁਅਰ ਕਿਲੋਮੀਟਰ ਏਰੀਏ ਦੇ ਵਿੱਚ ਜਿੱਦਾਂ ਇੱਥੇ ਪਹਿਲਾਂ ਪਾਣੀ ਸਿੱਟਦੇ ਰਹੇ, ਇਹਦਾ ਹੁਣ ਪੱਕਾ ਰੈਜ਼ਰਵਾਇਰ ਬਣਾ ਲਿਆ ਇਹਨਾਂ ਨੇ।
ਆਹੀ ਚੀਜ਼ ਹੋਣੀ ਆਹੀ ਆ ਤਕਰੀਬਨ। ਹਾਂ,
ਜਦ ਰੈਜ਼ਰਵਾਇਰ ਨਹੀਂ ਸੀ ਬਣਿਆ, ਪੱਚੀ ਸਕੁਅਰ ਕਿਲੋਮੀਟਰ ਦੇ ਵਿੱਚ ਉਹ ਲੇਕ ਜਿਹੜੀ ਲੇਕ ਮਤਲਬ ਜਿਹੜਾ ਪਾਣੀ ਲਗਾਤਾਰ ਸਿੱਟਦੇ ਰਹੇ, ਉਹਦੇ ਨਾਲ ਬਡੋਪਲ ਦੇ ਵਿੱਚ ਇੱਕ ਲੇਕ ਬਣ ਗਈ।
ਹੂੰ ਸੜਦੇ ਰਹੇ। ਹੂੰ
ਉਹ ਜਿੰਨੀਆਂ ਜ਼ਮੀਨਾਂ ਸੀਗੀਆਂ, ਸੀਪੇਜ ਤੋਂ ਸ਼ੁਰੂ ਹੋਇਆ ਕੰਮ ਤੇ ਪੂਰੀ ਵੱਡੀ ਝੀਲ ਅੱਜ ਵੀ ਹੈਗੀ ਆ।
ਹੂੰ
ਉਹ ਉਹ ਦੇਖਾਂਗੇ ਵੀ ਆਪਾਂ ਵੀ ਉਹ ਝੀਲ ਦਾ, ਉਸ ਝੀਲ ਦਾ ਵੀ ਇੰਪੈਕਟ ਬਹੁਤ ਪਿਆ ਰਾਜਸਥਾਨ ਦੇ ਲੋਕਾਂ ਦੇ ਉੱਤੇ ਵੀ ਪਿਆ।
ਹੂੰ ਹੂੰ
ਜਿਹੜਾ ਕੋਈ ਮਾੜਾ ਮੋਟਾ ਜਿੰਨੇ ਵੀ ਕਿਸੇ ਦੇ ਵਿੱਘੇ ਹੋਣਗੇ, ਕਿੱਲੇ ਹੋਣਗੇ, ਉਹ ਵੀ ਬੰਦੇ ਸ਼ਹਿਰਾਂ 'ਚ ਦਿਹਾੜੀਆਂ ਨੂੰ ਮੁੜ ਚਲੇ ਗਏ ਤੇ ਇਹਨਾਂ ਜਾਣੀ ਦੀ ਦਿਹਾੜੀਆਂ ਵਾਲਿਆਂ ਦਾ ਫਿਰ ਅੱਗੇ ਹੋਰ ਮੰਦਾ ਲੱਗ ਗਿਆ।
ਹੂੰ ਹੂੰ ਹੂੰ
ਸਨੀ ਇਹਨਾਂ ਦਾ ਜਿਹੜਾ ਡੈਮੋਗ੍ਰਾਫੀਕਲ ਜਿਹੜਾ ਇਹਨਾਂ ਦਾ ਵਿਗਾੜਿਆ, ਉਹਦੇ ਉੱਤੇ ਅੱਜ ਤਾਈਂ ਮਤਲਬ ਮੈਂ ਮੇਰੀ ਸਮਝ ਮੈਂ ਗੱਲ ਕਦੀ ਨਹੀਂ ਸੁਣੀ ਵੀ ਇਹਨਾਂ ਦੇ ਨਾਲ ਕੀ ਧੱਕਾ ਹੋਇਆ।
ਹੂੰ ਹੂੰ
ਇਹਨਾਂ ਨੇ ਜਿਹੜਾ ਉੱਥੇ ਸਿੱਟਿਆ ਉਹ ਉਹ ਛਿਆਸੀ ਮਿਲੀਅਨ ਏਕੜ ਫੁੱਟ ਉਹ ਪਾਣੀ ਲਗਾਤਾਰ ਸਿੱਟਦੇ ਰਹੇ ਉੱਥੇ।
ਹੂੰ
ਏਕੜ ਫੁੱਟ ਮਤਲਬ ਮੋਟੇ ਸ਼ਬਦਾਂ 'ਚ ਗੱਲ, ਇੱਕ ਏਕੜ ਦੇ ਵਿੱਚ ਇੱਕ ਫੁੱਟ ਜੇ ਪਾਣੀ ਖੜਾ ਹੁੰਦਾ ਤੇ ਉਹ ਇੱਕ ਏਕੜ ਫੁੱਟ ਹੁੰਦਾ।
ਖੜਾ ਕਰਦੀ। ਹੂੰ ਹੂੰ
ਉਹ ਤੁਸੀਂ ਲਾ ਲਓ ਵੀ ਕਿੰਨਾ ਪਾਣੀ ਉਹ ਲਗਾਤਾਰ ਹੀ ਸਿੱਟੀ ਗਏ ਅਜਾਈ ਐਵੇਂ, ਜਿਵੇਂ ਹੁਣ ਇੱਥੇ ਇਹਨਾਂ ਨੇ ਹੁਣ ਤਾਂ ਇਹ ਯੂਜ਼ ਕਰ ਲਿਆ, ਇੱਥੇ ਜਿੱਦਾਂ ਪਹਿਲਾਂ ਸਿੱਟਦੇ ਸੀਗੇ ਜਾਂ ਜਿਹੜਾ ਥਾਰ ਦੇ ਵਿੱਚ ਸਿੱਟਦੇ ਰਹੇ ਆ।
ਹੂੰ ਹੂੰ ਹੂੰ
ਸੋ ਇਹ ਸਾਰਾ ਪੰਜਾਬ ਦਾ ਜਿਹੜਾ ਬੇਸ਼ਕੀਮਤੀ ਪਾਣੀ ਜਿਹੜੀ ਸਾਡੀ ਮੰਗ ਆ, ਉਹ ਵੀ ਨਹੀਂ ਜਿਹੜੀ ਪੂਰੀ ਕਰਦਾ।
ਹੂੰ ਜਦ ਕਿ ਇਹ ਉਦੋਂ ਇਹ ਪਾਣੀ ਨੂੰ ਦਿਖਾਉਣ ਨੂੰ ਜਿਹੜਾ ਇਹਨਾਂ ਉਦੋਂ ਸਿੱਟਿਆ, ਇਹ ਚੰਗੀਆਂ ਭਲੀਆਂ ਪੰਜਾਬ ਦੇ ਵਿੱਚ ਵੀ ਨਹਿਰਾਂ ਬਣਾ ਕੇ ਪੰਜਾਬ ਦੇ ਵਿੱਚ ਵੀ ਦਿਖਾ ਸਕਦੇ ਸੀ। ਹੁਣ ਬਹੁਤ ਸਾਰੇ ਖਿੱਤੇ ਤਾਂ ਖਿੱਤੇ ਮੈਨੂੰ ਲੱਗਦਾ ਬਿਨਾਂ ਨਹਿਰਾਂ ਤੋਂ ਪਏ ਆ, ਤੁਹਾਡੇ ਵਾਲਾ ਵੀ ਮੈਨੂੰ ਲੱਗਦਾ ਨਹਿਰ ਹੀ ਨਹੀਂ।
ਦੇਖੋ ਦੋ ਮੇਰਾ ਜ਼ਿਲ੍ਹਾ ਕਪੂਰਥਲਾ ਬਿਲਕੁਲ ਜਮਾਂ ਕੋਈ ਨਹਿਰ ਨਹੀਂ ਉੱਥੇ।
ਹੂੰ
ਇਦਾਂ ਹੀ ਦੁਆਬੇ ਦੇ ਵਿੱਚ ਮੋਟੇ ਰੂਪ ਦੇ ਵਿੱਚ ਕਹਿਣਾ ਹੋਵੇ ਵੀ ਇਹ ਨਹਿਰਾਂ ਹੈ ਹੀ ਨਹੀਂ।
ਨਹਿਰ ਹੈ ਨਹੀਂ।
ਇੱਥੇ ਟਿੱਬਿਆਂ ਦੇ ਵਿੱਚ ਇਹ ਜਿਹੜੀਆਂ ਨਹਿਰਾਂ ਖੜੀਆਂ
ਸ਼ੇਰਪੁਰਾ ਬਲਾਕ ਆ ਇੱਧਰ ਮਲੇਰਕੋਟਲੇ ਕੋਲੇ, ਉੱਥੇ ਪਾਣੀ ਹੈ ਨਹੀਂ।
ਮਲੇਰਕੋਟਲੇ ਵਾਲੇ ਬੰਨੇ
ਹੋਰ ਵੀ ਕਾਫੀ ਖਿੱਤੇ ਪੰਜਾਬ ਦੇ ਹੈਗੇ ਜਿੱਥੇ ਜਿੱਥੇ ਪਾਣੀ ਹੈ ਨਹੀਂ, ਹੈ ਨਹੀਂਗਾ।
ਬਿਲਕੁਲ ਨਹਿਰੀ ਪਾਣੀ ਹੈ ਨਹੀਂਗਾ। ਤੇ ਇਹਦੇ ਤੇ ਅਸਲ 'ਚ ਜਿਹੜੀ ਇਹ ਸਿਆਸੀ ਬਦਨੀਅਤੀ ਆ, ਸਿਆਸੀ ਅਨਪੜ੍ਹਤਾ ਆ ਜਿਹੜੀ ਅਸਲ 'ਚ ਇਹ ਇਹਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕੀਤਾ, ਉਹਦਾ ਸੰਤਾਪ ਅਸੀਂ ਹੰਢਾਉਣ ਡਏ।
ਹੂੰ ਹੂੰ ਹਾਂ, ਤੇ ਉੱਤੋਂ ਉੱਤੋਂ ਕੇਂਦਰ ਦੀ ਜਿਹੜਾ ਦਰਾਂਝੇ ਦਰਾਂਝਾ ਰੱਖਣਾ ਪੰਜਾਬ ਨਾਲ ਕੋਈ।
ਉਹ ਹੁਣ ਉਹਦੇ 'ਚ ਇੱਕ ਅਗਲੇ ਬੰਨੇ ਵੀ ਸਾਡੇ ਵਰਤੋਂ ਦੇ ਉੱਤੇ ਪਾਬੰਦੀ ਲੱਗੀ ਹੋਈ ਆ, ਜਿਹੜਾ ਪੁਨਰਗਠਨ ਐਕਟ ਆ ਜਿਹੜਾ ਪੰਜਾਬ ਦਾ ਉੱਨੀ ਸੌ ਛਿਆਹਠ ਵਾਲਾ ਜਿਹੜਾ ਬਣਿਆ ਪਹਿਲੀ ਨਵੰਬਰ ਨੂੰ, ਉਹ ਜਿਹੜੀਆਂ ਧਾਰਾਵਾਂ ਅਠੱਤਰ ਉਨਾਸੀ ਦੱਸੀ ਆ, ਉਹ ਦੋ ਸਾਲ ਦਾ ਕੋਈ ਟਾਈਮ ਪੀਰੀਅਡ ਸੀਗਾ, ਆਪਾਂ ਨਟਸ਼ੈਲ ਗੱਲ ਨੂੰ ਕਰ ਲੈਂਦੇ, ਉਹ ਵਰਤੋਂ ਉੱਤੇ ਵੀ ਪਾਬੰਦੀ ਲਾਉਂਦੀਆਂ ਪੰਜਾਬ ਦੇ ਪਾਣੀ ਦੇ ਉੱਤੇ ਵੀ ਤੁਸੀਂ ਵਰਤ ਵੀ ਨਹੀਂ ਸਕਦੇ।
ਹੂੰ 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 ਹੂੰ
ਜਿਵੇਂ ਬਿਆਸ ਦੇ ਵਿੱਚ ਜਿੰਨਾ ਕੁ ਪਾਣੀ ਆ, ਜੇ ਉਹਦੇ ਚੋਂ ਕਿਤੇ ਇਹਨਾਂ ਦੀ ਜਿਹੜੀ ਵੀ ਕੋਈ ਪੋਲੀਟੀਕਲ ਧਿਰ ਜੱਫਾ ਮਾਰੀ ਬੈਠੀ ਆ ਪੰਜਾਬ ਦੀ ਸਿਆਸਤ ਦੇ ਉੱਤੇ, ਜੇ ਉਹਦੀ ਇੱਛਾ ਸ਼ਕਤੀ ਹੋਵੇ ਵੀ ਕੰਮ ਕਰਨ ਦੀ, ਉਹ ਕਾਨੂੰਨ ਪਾਬੰਦ ਆ, ਉਹ ਸੈਂਟਰ ਦੀ ਲੱਤ ਦੇ ਹੇਠ ਦੀ ਕੱਢਦਾ ਆ ਪੰਜਾਬ ਨੂੰ।
ਆਪਣਾ ਹਾਂ ਹੂੰ ਹੂੰ ਬਿਲਕੁਲ।
ਸੋ ਇਹ ਲੜਾਈ, ਜਿਵੇਂ ਆਪਾਂ ਅੱਗੇ ਗੱਲ ਕੀਤੀ ਵੀ ਇਹ ਲੜਾਈ ਜਿੰਨੀ ਆਪਾਂ ਸਮਝਦੇ ਹਾਂ ਅਸਲ ਦੇ ਵਿੱਚ, ਇਹ ਉਹਦੇ ਨਾਲੋਂ ਕਿਤੇ ਵੱਡੀ ਹੈ, ਬਹੁਤ ਜ਼ਿਆਦਾ ਵੱਡੀ ਹੈ।
ਕਿਤੇ ਵੱਡੀ ਬਿਲਕੁਲ। ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਆਪਣਾ ਕੀ ਹੈ ਪੰਜਾਬ ਦਾ? ਹੁਣ ਤਾਂ ਉਹ 'ਚ ਮਤਲਬ ਆਪਣਾ ਕੋਈ ਬੰਦਾ ਵੀ ਨਹੀਂ ਰਹਿ ਗਿਆ।
ਕੋਈ ਸੇ ਹੈ ਨਹੀਂ ਕੀ ਇਸ ਟਾਈਮ।
ਹਾਂ, ਕੋ ਆਪਾਂ ਤਾਂ ਆਪਦੀ ਮਰਜ਼ੀ ਨਾਲ ਕਿਹੜੀ ਨਹਿਰ 'ਚ ਪਾਣੀ ਛੱਡਣਾ, ਕਿਹੜੀ 'ਚ ਨਹੀਂ ਛੱਡਣਾ, ਇਹ ਕੋਈ ਆਪਣੇ 'ਚ ਕੋਈ ਮਤਲਬ ਕੋਈ ਅਧਿਕਾਰ ਖੇਤਰ 'ਚ ਹੀ ਹੈ ਨਹੀਂ। ਤੇ ਨਾ ਸਾਡੇ ਕੋਲ ਜਿਵੇਂ ਨਾ ਸਾਨੂੰ ਇਹ ਪਤਾ, ਆਪਾਂ ਮੋਟਾ ਜਿਹਾ ਕਹਿ ਦਿੰਦੇ ਆ ਵੀ ਆਹ ਨਹਿਰ 'ਚ ਇੰਨਾ ਪਾਣੀ ਤੁਰਿਆ ਜਾਂਦਾ, ਕੋਈ ਕੋਈ ਡਾਟਾ ਹੈਗਾ?
ਹਾਂਜੀ, ਅੰਕੜਾ ਹੈ ਨਹੀਂਗਾ ਕੋਈ ਵੀ ਇਹਦਾ, ਕੋਈ ਡਾਟਾ ਨਹੀਂਗਾ। ਗਿਆਰਾਂ ਹਜ਼ਾਰ ਕਿਊਸਿਕ ਫੁੱਟ ਦੀ ਇਹਦੀ ਕਪੈਸਿਟੀ ਦੱਸਦੇ ਆ, ਅਠਾਰਾਂ ਇਹਦੀ ਬਣਾਈ ਹੋਈ ਆ, ਕਿਨਾਰੇ ਉੱਚੇ ਚੱਕਣ ਲੱਗੇ ਆ, ਥੱਲੇ ਪੱਕੀ ਕਰਨ ਲੱਗੇ ਆ, ਇਹਦੀ ਕਪੈਸਿਟੀ ਹੋਰ ਵੱਧ ਜਾਣੀ।
ਤੇ ਜੇ ਤੇ ਹੋਰ ਵੱਧ ਜਾਣੀ
ਸੋ ਇਹ ਇੱਕ ਮੋਟਾ ਅੰਦਾਜ਼ਾ ਆ,
ਪਾਣੀ। ਹਾਂ, ਜਦੋਂ ਕੰਕਰੀਟ ਆ, ਪਾਣੀ ਨੇ ਤਾਂ ਭੱਜ ਕੇ ਲੰਘਣਾ ਵਿੱਚ।
ਭੱਜ ਕੇ ਲੰਘਣਾ ਉਹਨੇ। ਉਹ ਤੁਸੀਂ ਉੱਥੇ ਦੇਖਿਆ ਹੁਣ, ਹਾਲਾਂਕਿ ਇੱਥੋਂ ਜਦੋਂ ਆਪਾਂ ਦੇਖਦੇ ਹਾਂ ਸਾਨੂੰ ਐਂ ਲੱਗਦਾ ਵੀ ਇਹ ਗੰਦਾ ਪਾਣੀ ਆ, ਅਸਲ 'ਚ ਜਦੋਂ ਰਿਫਾਈਨਰੀ ਕੋਈ ਫਿਲਟਰ ਨਹੀਂ ਲਾਇਆ ਉਹਨਾਂ ਨੇ, ਐਂ ਖੜਾ ਕਰਤਾ, ਨੀਲੀ ਭਾਅ ਮਾਰਦਾ ਪੂਰਾ ਪਾਣੀ ਆ, ਨਿੱਤਰ ਗਿਆ ਉੱਥੇ ਪਾਣੀ ਪੂਰਾ।
ਹੂੰ ਨਿੱਤਰ ਗਿਆ ਉੱਥੇ। ਹਾਂ, ਇਹ ਤਾਂ ਤੁਰਿਆ ਜਾਂਦਾ ਕਰਕੇ ਆਪਾਂ ਨੂੰ ਲੱਗਦਾ ਕਹਿੰਦਾ ਮਾੜਾ ਜਿਹਾ ਖੜਾ ਦੋ, ਨਿੱਤਰ ਜਾਂਦਾ ਪਾਣੀ।
ਸੋ ਹਾਂ, ਨਿੱਤਰ ਜਾਂਦਾ ਪਾਣੀ।
ਪਾਣੀ ਹੈ ਬਹੁਤ ਵਧੀਆ।
ਸੋ ਇਹ ਗੱਲ ਹੋਈ ਵੀ ਮਤਲਬ ਜਿੰਨਾ ਜਿੰਨਾ ਧੱਕਾ ਜਿਹੜਾ ਪੰਜਾਬ ਦੇ ਨਾਲ ਜਿਹੜੀ ਲੁੱਟ ਵਾਲਾ ਸਿਲਸਿਲਾ ਆ, ਉਹ ਇਦਾਂ ਇਦਾਂ ਚੱਲਦਾ ਇਹ ਅਸਲ ਦੇ ਵਿੱਚ।
ਹੂੰ ਹੁਣ ਦੇਖੋ, ਇੰਡਸ ਵਾਟਰ ਟ੍ਰੀਟੀ ਨਾਲ ਦੋ ਦੇਸ਼ਾਂ ਨੇ ਤਾਂ ਆਪਦਾ ਪਾਣੀ ਦਾ ਕਰ ਲਿਆ ਵਾ ਆਪਦਾ, ਪਰ ਜਿਹੜਾ ਇਹਦੇ ਚ ਜਿਹੜੀ ਤੀਜੀ ਧਿਰ ਬੈਠੀ ਸੀਗੀ ਵਰਲਡ ਬੈਂਕ, ਉਹਦੀ ਇਹਨੂੰ ਦੇਖੋ ਵੀ ਉਹਨੇ ਪੰਜਾਬ ਨਾਲ ਇੱਥੇ ਕਿੰਨਾ ਮਤਲਬ ਉਹਦੇ ਨਾਲ ਧੱਕੇ ਵਾਲੀ ਗੱਲ ਕੀਤੀ ਆ।
ਜੀ, ਵਰਲਡ ਬੈਂਕ ਜੀ, ਉਹ ਇਹਨੂੰ ਆਪਦਾ ਜਗਸੀਰ ਜੀ, ਉਹ ਆਪਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਸੋਨੇ ਦਾ ਮੁਕਟ ਸਮਝਦਾ ਹੈ ਵੀ ਅਸੀਂ ਇਹ ਕੀਤਾ।
ਅਸੀਂ ਇਹ ਅਸੀਂ ਇਹ ਕਰਵਾਇਆ।
ਅਗਲੀ ਗੱਲ ਇਹ, ਇਹਨਾਂ ਦੇ ਦੋ ਮੁਲਕਾਂ ਦੇ ਵਿੱਚ ਹਰ ਸਾਲ ਇੱਕ ਮੀਟਿੰਗ ਹੁੰਦੀ ਹੈ ਇਹਨਾਂ ਦੀ ਅਧਿਕਾਰੀਆਂ ਦੀ ਪਾਣੀ ਨੂੰ ਲੈ ਕੇ।
ਹੂੰ ਹੂੰ
ਇੱਕ ਸੌ ਬੱਤੀਵੀਂ ਮੀਟਿੰਗ ਹੁਣ ਹੋ ਕੇ ਹਟੀ, ਜਿਹ 'ਚ ਡਾਟਾ ਸ਼ੇਅਰ ਕਰਦਾ ਪਾਕਿਸਤਾਨ ਦੇ ਨਾਲ ਭਾਰਤ, ਭਾਰਤ ਦੇ ਨਾਲ ਪਾਕਿਸਤਾਨ।
ਜਿੱਥੇ ਡਾਟਾ ਸ਼ੇਅਰ ਕਰਦੇ ਪਾਕਿਸਤਾਨ।
ਇਹ ਪੰਜਾਬ ਦੇ ਨਾਲ ਡਾਟਾ ਨਹੀਂ ਸ਼ੇਅਰ ਹੁੰਦਾ, ਨਾ ਪੰਜਾਬ ਦੇ ਕੋਲ ਇਹ ਡਾਟਾ ਹੈਗਾ।
ਹੂੰ
ਇੱਕ ਸੌ ਬੱਤੀਵੀਂ ਮੀਟਿੰਗ ਨੇ ਇਕਹੱਤਰ ਵਾਲੀ ਜੰਗ, ਕਾਰਗਿਲ ਦੀ, ਹੋਰ ਜਿਹੜੀਆਂ ਜੰਗਾਂ ਲੱਗੀਆਂ, ਉਹ ਸਾਰੇ ਦੀ ਸਾਰੀ ਸਰਵਾਈਵ ਕੀਤੀ। ਉਹ ਮੀਟਿੰਗਾਂ ਲਗਾਤਾਰ ਹੁੰਦੀਆਂ ਰਹੀਆਂ ਬਿਨ ਨਾਗੇ।
ਉਹ ਇਸੇ ਕਰਕੇ ਵਰਲਡ ਬੈਂਕ ਕਹਿੰਦਾ ਨਾ ਵੀ ਮੇਰਾ ਮੇਰਾ ਵੀ ਜਿਹੜੀ ਟ੍ਰੀਟੀ ਇੰਨੀ ਵਧੀਆ ਮੈਂ ਸਾਈਨ ਕਰਵਾਈ ਆ, ਵੀ ਇੰਨਾ ਵਧੀਆ ਮੈਂ ਸਮਝੌਤਾ ਕਰਾਇਆ ਦੋ ਦੇਸ਼ਾਂ ਦਾ, ਵੀ ਇਸ ਜੰਗਾਂ ਹੋਣ ਦੇ ਬਾਵਜੂਦ ਵੀ, ਹੋਰ ਸਾਰਾ ਦੇ ਬਾਵਜੂਦ, ਇਹ ਲਗਾਤਾਰ ਮੀਟਿੰਗਾਂ ਵੀ, ਉਹ ਕੋਈ ਮੀਟਿੰਗ ਨਹੀਂ ਮਿਸ ਉਹਨਾਂ ਦੀ ਹੁਣ ਤੱਕ, ਤੇ ਵੀ ਮੀਟਿੰਗਾਂ ਵੀ ਹੁੰਦੀਆਂ।
ਹਾਂਜੀ ਹਾਂਜੀ ਜੀ ਹਾਂ ਹਾਂ ਹਾਂਜੀ,
ਇਹ ਇਹ ਜਿਉਂ ਦੀ ਤਿਉਂ ਹੋ। ਦੇਖ ਲਓ ਕਿੰਨੇ ਇਹਨਾਂ ਨੇ ਪਾਕਿਸਤਾਨ ਨਾਲ ਕੀਤੇ, ਕਿਤੇ ਬੱਸ ਚਲਾ ਲਈ, ਕਿਤੇ ਉਹ ਸਾਰਾ ਕੁਝ ਬੰਦ ਕੀਤਾ।
ਕੁਛ ਵੀ, ਹਾਂ
ਈਵਨ ਪਾਕਿਸਤਾਨ ਆਪਣਾ ਪੰਜਾਬ ਵਾਲਾ ਦਾ ਬਾਰਡਰ ਵੀ ਇਸ ਗੱਲ 'ਚ ਬੰਦ ਕਰੀ ਫਿਰਦੇ ਆ।
ਬਿਲਕੁਲ ਬਿਲਕੁਲ, ਹਾਂਜੀ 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 ਜੀ,
ਪੁਲਵਾਮਾ ਵਾਲੇ ਬਾਅਦ ਕੀਤਾ ਨਾ, ਪੁਲਵਾਮਾ ਤੋਂ ਬਾਅਦ ਕੀਤਾ ਵੀ ਇਹ ਪਾਣੀ ਦੀ ਵੀ ਇਹਨਾਂ ਦੀ ਚੱਲ ਰਹੀ, ਇਸ ਕਰਕੇ ਉਹਦਾ ਮੁਕਟ ਮੰਨਦਾ।
ਹਾਂ
ਪਰ ਉਹਨੇ ਪੰਜਾਬ ਨਾਲ ਉਹਨੇ ਇਹ ਉੱਥੇ ਇਹ ਕਹਿਣਾ ਵੀ ਉਹਦਾ ਬਣਦਾ ਸੀ ਵੈਸੇ ਪੰਜਾਬ ਦੇ ਹੱਕ ਦੀ ਵੀ ਇਸ ਪਾਣੀ ਨੂੰ ਜਿਹੜਾ ਤੁਸੀਂ ਤਿੰਨ ਦਰਿਆ ਤੋਂ ਤੁਹਾਨੂੰ ਇੰਡੀਆ ਨੂੰ ਜਿਹੜਾ ਪਾਣੀ ਮਿਲਿਆ, ਇਹਨੂੰ ਤੁਸੀਂ, ਕਿਉਂਕਿ ਇਹ ਇੱਕ ਨੈਚੁਰਲ ਹੁੰਦਾ ਕਿ ਜਿਹੜੇ ਖਿੱਤੇ ਦਾ ਪਾਣੀ, ਜਿਹੜੀ ਵਾਟਰ ਬੇਸਨ ਦਾ ਪਾਣੀ riparian principal through ਵੀ ਉਸੇ ਦੇ ਵਿੱਚ ਰਹਿਣਾ ਚਾਹੀਦਾ, ਉਹਨੂੰ ਹੋਰ ਨਹੀਂ ਕਿਤੇ ਲਿਜਾ ਸਕਦੇ।
ਹੂੰ ਹੂੰ ਰਿਪੇਰੀਅਨ riparian principal ਜੀ, ਹੂੰ
ਆਹ ਜਿੰਨਾ ਵੀ ਹੁਣ ਇਹ ਆਹ ਨਹਿਰ ਵਾਲਾ ਸਾਰਾ, ਇਹ ਸਾਰਾ ਉਸ ਰਿਪੇਰੀਅਨ ਸਿਧਾਂਤ ਦੇ ਵਿਰੁੱਧ ਗੱਲ ਆ, ਬਿਲਕੁਲ ਉਲਟਾ ਹੈ।
ਬਿਲਕੁਲ ਉਲਟ ਗੱਲ
ਸਾਡੀ ਜਿਹੜੀ ਪੰਜਾਬ ਦਾ ਜਿਹੜਾ ਮਸਲਾ, ਸਾਨੂੰ ਸਭ ਨੂੰ ਰਲ ਕੇ ਇਹਦੇ ਤੇ ਹੀ ਇਕਜੁੱਟਤਾ ਪੰਜਾਬ ਨੂੰ, ਪੰਜਾਬ ਦੀਆਂ ਮੈਂ ਸਿਆਸੀ ਧਿਰਾਂ ਨੂੰ ਇੱਥੇ ਮੈਂ ਨਹੀਂ ਸੱਦਾ ਦਿੰਦਾ, ਕਿਉਂਕਿ ਮੈਨੂੰ ਪਤਾ ਕਿ ਉਹਨਾਂ ਨੇ ਸਿਰਫ ਸਿਆਸਤ ਕਰਨੀ, ਹੋਰ ਕੁਝ ਨਹੀਂ ਕਰਨਾ।
ਜੀ ਜੀ।
ਮੈਂ ਕਹਿੰਦਾ ਹੋਰ ਜਿਹੜੀਆਂ ਲੜਨ ਵਾਲੀਆਂ ਧਿਰਾਂ ਪੰਜਾਬ ਪੱਖੀ ਜਿੰਨੀਆਂ, ਉਹ ਸਭ ਨੂੰ ਇੱਕ ਹੋ ਕੇ ਆਪਾਂ ਨੂੰ ਇਸ ਤੇ ਜ਼ਰੂਰ ਵੱਡੀ ਲੜਾਈ ਵਿੱਢਣ ਦੀ ਲੋੜ ਹੈ ਇੱਥੇ ਪੰਜਾਬ ਨੂੰ।
ਜੀ ਜੀ ਜੀ।
ਫੇਰ ਇਹ ਗੱਲ ਸੂਤ ਆਉਣ ਵਾਲੀ ਹੈ, ਗੱਲ ਛੋਟੀ ਨਹੀਂ।
ਨਹੀਂ, ਛੋਟੀ ਨਹੀਂ ਹੈ ਜੀ ਬਿਲਕੁਲ।
ਹਾਂ, ਉੱਥੇ ਹਾਲਤ ਇਹ ਬਣੀ ਪਈ ਆ, ਕਈ ਵਾਰੀ ਛੋਟੀ ਛੋਟੀ ਜਥੇਬੰਦੀਆਂ ਵੀ ਸਾਰਾ ਕੁਝ ਮੈਂ ਕਰਤਾ ਕਲੇਮ ਜਾਂ ਹੋਰ ਕਰਤਾ, ਇਸ ਇਸ 'ਚ ਪੈ ਜਾਂਦੀਆਂ ਆਪਦਾ ਆਪਦੇ ਸਿਰ ਲੈਣ ਨੂੰ।
ਹਾਂ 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 ਜੀ ਬਿਲਕੁਲ
ਇਹ ਤੋਂ ਬਾਹਰ ਨਿਕਲ ਕੇ ਜਿੰਨਾ ਚਿਰ ਸਾਰੀਆਂ ਧਿਰਾਂ ਸਾਂਝੇ ਰੂਪ 'ਚ ਕੋਈ ਵੱਡਾ ਸੰਘਰਸ਼ ਤੇ ਨਹੀਂ ਬਣਾਉਂਦੀਆਂ, ਓਨਾ ਚਿਰ ਇਹ ਮਸਲਾ ਜਿੱਡੀ ਵੱਡੀ ਲੜਾਈ ਆ, ਕਿਉਂਕਿ ਇਹ ਵੀ ਸਿੱਧੀ ਕਾਰਪੋਰੇਟ ਨਾਲ ਲੜਾਈ ਆ, ਇਹੋ ਜਿਹੀ ਉਦੋਂ ਵੱਡੀ ਕੋਈ ਬਣਨੀ ਆ ਜਿਹੜੀ ਆਪਣੀ ਖੇਤੀ ਬਿੱਲਾਂ ਵੇਲੇ ਬਣੀ ਸੀ।
ਜੀ ਬਿਲਕੁਲ ਬਿਲਕੁਲ। ਦੇਖੋ, ਵਾਟਰ ਟੇਬਲ ਪੰਜਾਬ ਦਾ ਥੱਲੇ ਦਿਨ ਬ ਦਿਨ ਤੁਰਿਆ ਜਾਂਦਾ।
ਬਿਲਕੁਲ
ਇਹ ਗੱਲ ਠੀਕ ਆ ਤੁਹਾਡੀ ਵੀ ਜਿਹੜੀ ਇਹ ਸਿਆਸੀ ਧਿਰਾਂ ਨੂੰ ਸੱਦਾ ਤਾਂ ਨਹੀਂ ਆ, ਪਰ ਦਰਅਸਲ ਇਹ ਹੱਲ ਇਹਨਾਂ ਦੇ ਕਰਨ ਵਾਲਾ ਆ।
ਕਰਨ ਵਾਲਾ, ਬਿਲਕੁਲ।
ਇਹ ਕੇਂਦਰ ਦੇ ਨਾਲ ਸਿਰ ਜੋੜ ਕੇ ਵਾਲੀ ਗੱਲ ਵੀ ਬਹਿ ਕੇ ਕੋਈ ਡਰਾਮੇਬਾਜ਼ੀ ਤੋਂ ਬਿਨਾਂ ਵੀ ਇਹਦਾ ਮਸਲਾ ਕੀਤਾ ਜਾ ਸਕਦਾ ਹੱਲ, ਜੇ ਪਾਕਿਸਤਾਨ ਦੇ ਨਾਲ ਹੋ ਸਕਦਾ ਇਹ ਮਸਲਾ, ਜੇ ਪਾਕਿਸਤਾਨ ਦੇ ਨਾਲ ਹੱਲ ਹੋ ਸਕਦਾ, ਉਹਦੀ ਵੰਡ ਦੀਆਂ ਮੀਟਿੰਗਾਂ ਹਰ ਸਾਲ ਹੋ ਸਕਦੀਆਂ ਲਗਭਗ, ਇੱਥੇ ਵੀ ਹੋ ਸਕਦਾ।
ਹੂੰ ਹੂੰ ਹੂੰ
ਗੱਲ ਹੈ ਸਿਆਸੀ ਜਿਹੜੀ ਅਨਪੜ੍ਹਤਾ ਆ, ਉਹਨੇ ਬੇੜਾ ਗਰਕ ਕੀਤਾ ਦਰਅਸਲ।
ਦੇਖੋ, ਇੱਥੋਂ ਦੀ ਜਿਹੜੀ ਲੋਕਲ ਖੇਤਰੀ ਪਾਰਟੀ ਸੀ ਅਕਾਲੀ ਦਲ, ਉਹਨੇ ਕਦੇ ਇਹ ਮਸਲੇ ਨੂੰ ਚੱਕਿਆ ਹੀ ਨਹੀਂ, ਸੀਰੀਅਸ ਹੀ ਨਹੀਂ ਲਿਆ, ਜਿੱਡਾ ਵੱਡਾ ਇਸ਼ੂ।
ਜੀ ਬਿਲਕੁਲ,
ਜਿਹੜੀਆਂ ਹੋਰ ਤਰ੍ਹਾਂ ਕਾਂਗਰਸ ਆ, ਆ ਕਾਂਗਰਸ ਦਾ ਤਾਂ ਪਿੱਛੇ ਸਰਕਾਰ ਰਹੀ ਜਿਹਦੇ ਚ ਆਹ ਆ ਪਾਣੀ ਉਹਦਾ ਸ਼ੇਅਰ ਆ ਹਰੇ ਰਾਜਸਥਾਨ ਗਵਰਨਮੈਂਟ ਦਾ ਪੱਚੀ ਪਰਸੈਂਟ ਔਰ ਰਿਫਾਈਨਰੀ ਵਾਲੇ ਵਿੱਚ, ਤਾਂ ਉਹਦੇ ਵਿੱਚ ਇਨਵੋਲਵ ਆ, ਉਹ ਇਨਵੋਲਵ ਹੈ।
ਹਾਂਜੀ ਜੀ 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 ਉਹ ਇਨਵੋਲਵ ਨੇ।
ਇੱਥੇ ਭਾਜਪਾ ਦੀ ਸਰਕਾਰ ਹੁਣ ਭਾਜਪਾ ਦੀ ਹੈ ਇੱਥੇ, ਇਹ ਇਹ ਹੁਣ ਜਿਹੜਾ ਲੱਗ ਰਿਹਾ ਉਹਨਾਂ ਦੇ ਚ ਲੱਗ ਰਿਹਾ।
ਹੂੰ
ਸੋ ਇਹ ਇਹ ਤਾਂ ਕਾਰਪੋਰੇਟ ਨਾਲ ਤੁਸੀਂ ਤੁਸੀਂ ਪੜ੍ਹ ਕੇ ਸੁਣਾ ਰਹੇ ਸੀ ਉਹ ਹਰਦੀਪ ਪੁਰੀ ਦਾ ਕੀ ਬਿਆਨ ਹੈ, ਤੇ ਇਹਨੂੰ ਰਾਗਸ ਰੇਗਿਸਤਾਨ ਦਾ ਨਗੀਨਾ ਨਗੀਨਾ ਰਾਜਸਥਾਨ, ਰਾਜਸਥਾਨ।
ਇਹਨੂੰ ਮੁਕਟ ਕਹਿੰਦਾ, ਨਗੀਨਾ, ਜਵੈਲ ਆਫ ਡੈਜ਼ਰਟ, ਹਾਂ, ਮਤਲਬ ਰਾਜਸਥਾਨ ਦਾ।
ਲੁੱਟਿਆ ਪੰਜਾਬ ਦਾ ਪਾਣੀ ਹੈ।
ਲੁੱਟਿਆ ਪੰਜਾਬ ਦਾ ਆ ਤੇ ਉਹ ਬਿਆਨ ਇਹ ਦੇ ਰਿਹਾ।
ਉਹ ਹਾਂ, ਉਹ ਆਪਦੇ ਆਪ ਨੂੰ ਉਹ ਪੰਜਾਬ ਵਾਲੇ ਪਾਸਿਓਂ ਰਿਪਰੈਜ਼ੈਂਟ ਕਰਦਾ ਭਾਜਪਾ ਨੂੰ, ਤੇ ਗੱਲ ਪੰਜਾਬ ਦੇ ਲੁੱਟੇ ਹੋਏ ਪਾਣੀ ਤੇ ਉਹਨੂੰ ਮੁਕਟ ਦੱਸ ਰਿਹਾ।
ਬਿਲਕੁਲ। ਮੁਕਟ ਦੱਸ ਰਿਹਾ ਉਹਨੂੰ।
ਆਹ ਤਾਂ ਹਾਲਤ ਹੈ ਇਹਨਾਂ ਦੀ।
ਹੂੰ।
ਸੋ ਗੱਲ ਇਹੋ ਜਿਹੀ ਆਪਾਂ ਹੋਰ ਤੁਹਾਨੂੰ ਵੀ ਇਸ ਤੋਂ ਅੱਗੇ ਹੋਰ ਐਡ ਜੇ ਕੋਈ ਹੋਈ ਗੱਲ ਕਰਾਂਗੇ। ਹਜੇ ਆਪਾਂ ਅਸੀਂ ਇਹਦੇ ਤੇ ਇਸ ਪ੍ਰੋਜੈਕਟ ਦੇ ਉੱਤੇ ਦੇਖਣ ਨਿਕਲੇ ਆ, ਜਿਹਦੇ ਚ ਅਸੀਂ ਜਿੰਨੀ ਗੱਲ ਤੁਹਾਡੇ ਸਾਹਮਣੇ ਰੱਖੀ ਆ, ਤੁਸੀਂ ਵੀ ਆਪਣਾ ਦੱਸਿਓ ਵੀ ਤੁਹਾਡਾ ਇਹ ਤੇ ਕੀ ਵਿਚਾਰ ਬਣਦਾ।